ਸੈਂਟਰ ਸਰਕਾਰ ਨੇ ਸਹੂਲਤ ਦਿੱਤੀ ਆ, ਉਹਨੂੰ ਜਗ੍ਹਾ ਚਾਹੀਦੀ ਹੈ ਕਨਾਲ, ਇਹ ਬਣਾ ਰਹੇ ਆ ਆਹ ਦੋ ਮਰਲਿਆਂ 'ਚ, ਇਹ ਬਣ ਜੂਗੀ।
ਉਹਨੇ ਜਮਾਂ ਠੋਕ ਕੇ ਇਹ ਗੱਲ ਕਹਿਤੀ, ਇਹ ਇੱਥੇ ਬਣੂਗਾ। ਜਿਹੜਾ ਚੰਦ ਭਾਣ ਵਾਲਾ ਮੁੱਦਾ ਨਾ, ਉਹ ਹਲੇ ਉਨਾ ਵਾਇਰਲ ਹੋਇਆ ਨਹੀਂਗਾ। ਇਹ ਦੂਰੀ ਯਾਰ ਨਾ ਕਰਨ ਵੀ ਇਦੋਂ ਵੱਧ ਵਾਇਰਲ ਹੋ ਜੇ ਇਹ ਚੀਜ਼।
ਆ ਨਾਲ ਗਰੀਬਾਂ ਦਾ ਬਿਲਕੁਲ ਚੁੱਲ੍ਹਾ ਬਣਿਆ, ਹੋ ਮਾਤਾ ਖੜੀ ਸਾਡੀ ਨਾਲ ਕੰਧ ਹੈ, ਪਰ ਇੱਥੇ ਕਹਿੰਦੇ ਗੰਦਗੀ ਵਾਲਾ ਜਿਹੜਾ ਪਲਾਂਟ ਆ ਉਹ ਇੱਥੇ ਹੀ ਲੱਗੂਗਾ।
ਵੀ ਆਪਾਂ ਪਿੰਡ ਦੇ ਸਰਪੰਚ ਨੂੰ ਕਹਿ ਦਈਏ ਵੀ ਐਸ ਘਰੇ ਆ ਕੇ ਰੋਟੀ ਖਾ ਲਿਓ, ਰੋਟੀ ਖਾ ਲੂਗਾ?
ਪਰ ਮੈਂ ਇੱਥੋਂ ਹੈਰਾਨੀ ਦੀ ਗੱਲ ਇਹ, ਗਰੀਬ ਦੇ ਘਰ ਨਾਲ ਬਿਲਕੁਲ ਨਾਲ ਨਾ ਬਣਾਦਾ, ਬਣਾ ਕੇ ਵਿਖਾਓਗੇ ਤਕੜੇ ਘਰ ਦੇ ਨੇੜੇ। ਤੁਸੀਂ ਤਕੜੇ ਘਰ ਦੇ ਕਿਸੇ ਨਾਲ ਸੌ ਫੁੱਟ ਦੀ ਦੂਰੀ ਤੇ ਬਣਾ ਕੇ ਵਿਖਾਓਗੇ, ਹੁਣ ਚੀਕਾਂ ਨਾ ਕਢਾ ਦੇ ਅਗਲਾ। ਤੁਸੀਂ ਗਰੀਬ ਦੇ ਜਿਵੇਂ ਚੁੱਲ੍ਹੇ ਤੇ ਬਣਾਤਾ, ਮਾੜੀ ਮੋਟੀ ਸ਼ਰਮ ਚਾਹੀਦੀ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਸ਼ਰਮ ਚਾਹੀਦੀ ਆ, ਬਣਾਉਣ ਲੱਗਾ ਮਾੜਾ ਮੋਟਾ ਸੋਚ ਤਾਂ ਲੈਣਾ ਚਾਹੀਦਾ, ਯਾਰ ਗਰੀਬ ਹੈ ਇਹ ਬੋਲ ਨਹੀਂ ਸਕਦੇ, ਅਸੀਂ ਤਾਂ ਕਰਕੇ ਬਣਾਉਂਦੇ ਇੱਥੇ।
ਤੇ ਸਰਪੰਚ ਨੂੰ ਪਤਾ ਨਹੀਂ ਕਿਹੜੀ ਗੱਲ ਦੀ ਖਾਰ ਆ, ਕੀ ਉਹ ਚਾਹੁੰਦਾ ਹੈ ਗਰੀਬਾਂ ਤੋਂ। ਉਹਨੂੰ ਇਹ ਗੱਲ ਆਈ ਨਹੀਂ ਰਹੀ ਯਾਰ ਕਿਹੜੀ ਚੀਜ਼ ਕਿੱਥੇ ਬਣ ਰਹੀ ਹੈ, ਸਮਝ ਨਹੀਂ ਆਉਂਦੀ। ਉਹਦੇ ਕੋਲ ਸਰਟੀਫਿਕੇਟ ਕਾਹਦੇ ਆ, ਪੜ੍ਹਿਆ ਲਿਖਿਆ ਕਹਿੰਦੇ ਉਹ ਹੈਗਾ ਗਾ। ਹੈਗਾ ਜਿਹੜੀ ਮਾੜੀ ਚੀਜ਼ ਹੈਗੀ ਜੀ, ਜਿੰਨੀ ਵੀ ਮਾੜੀ ਚੀਜ਼ ਹੋਊਗੀ ਉਹ ਸਾਡੇ ਘਰਾਂ 'ਚ ਹੀ ਬਣੂਗੀ। ਇਹ ਗੱਲ ਸਾਡੇ ਪਿੰਡ ਦੀ ਤੈਅ ਹੈਗੀ।
ਆਪਾਂ ਕਹਿੰਦੇ ਸੀ ਪੁਰਾਣੀਆਂ ਸਰਕਾਰਾਂ ਮਾੜੀਆਂ, ਪਰ ਅਸੀਂ ਕਹਿੰਦੇ ਵੀ ਇਹਨਾਂ ਨੇ ਤਾਂ ਜਮਾਂ ਹੀ ਭੱਠਾ ਬਾਤਾ।
ਆਹ ਵੇਖ ਲਓ, ਇੱਧਰਲੇ ਪਾਸੇ ਨਿਉਂ ਕੱਢਤੀ ਤੇ ਆਹ ਗਰੀਬ ਦਾ ਘਰ ਆ ਇੱਧਰਲੇ ਪਾਸੇ।
ਆਹ ਇਹਨਾਂ ਦਾ ਘਰ ਦੇ ਹਾਲਾਤ ਵੇਖ ਲਓ ਕੀ ਹੈਗੇ, ਤੇ ਇੱਥੇ ਤਾਂ ਹੀ ਇਹ ਚੀਜ਼ ਬਣ ਰਹੀ ਹੈਗੀ। ਇਹ ਡਾਂਗ ਵਾਲੇ ਹੁੰਦੇ ਨਾ ਤੇ ਮੇਰੇ ਹਿਸਾਬ ਨਾਲ ਦੋ ਕਿਲੋਮੀਟਰ ਬਾਅਦ ਦੂਰ ਵੀ ਨਹੀਂ ਬਣਾਉਂਦੇ ਸੀਗੇ। ਇਹ ਤਕੜੇ ਘਰ ਦੇ ਨੇੜੇ ਬਣਾ ਕੇ ਵਿਖਾਉਣ।
ਜਮਾਂ ਜਿਹੜੀ ਗਰੀਬ ਦੇ ਘਰ ਦੇ ਕੰਧ ਨਾਲ ਤੁਸੀਂ ਬਣਾਤਾ, ਚੁੱਲ੍ਹੇ ਨਾਲ ਬਣਾਤਾ ਹੋਊ। ਸਰਪੰਚ ਸਾਹਿਬ ਧੱਕਾ ਤੁਸੀਂ ਵੀ ਕਹਿ ਸਕਦੇ ਆ ਵੀ ਸਾਡੇ ਕੋਲ ਜਗ੍ਹਾ ਨਹੀਂ, ਕਿਤੇ ਬਾਹਰਲੀ ਜਗ੍ਹਾ ਦਿਓ ਸਾਨੂੰ, ਅਸੀਂ ਉੱਥੇ ਬਣਾਈਏ। ਨਹੀਂ ਨਹੀਂ, ਜੇ ਤੁਹਾਡੇ ਸਾਉਣ ਦੇ ਮਹੀਨੇ 'ਚ ਜਦੋਂ ਬਰਸਾਤ ਪਊਗੀ ਇਹਦਾ ਮੁਸ਼ਕ ਜਾਊ ਤੁਹਾਡੇ ਘਰਾਂ 'ਚ, ਤੁਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ ਆਪਾਂ ਇਹ? ਅੱਜ ਤੁਸੀਂ ਪਿੰਡ ਚੈਣੇ ਦੇ ਵਿੱਚ ਸਾਰੇ ਗਰੀਬ ਲੋਕ ਇਕੱਠੇ ਹੋਏ ਹੋ, ਇਕੱਠੇ ਹੋਣ ਦਾ ਮਤਲਬ ਕੀ ਹੈ ਤੁਹਾਡਾ ਜੀ?
ਸਾਡਾ ਮਤਲਬ ਆ ਜੀ, ਇਹ ਸੰਗਤ ਵੱਲੋਂ ਸਾਡੇ ਕੋਲ ਫੋਨ ਗਿਆ ਸੀ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਸਰਦਾਰ ਸਿਮਰਜੀਤ ਸਿੰਘ ਮਾਨ ਪਾਰਟੀ ਤੋਂ। ਇਹਨਾਂ ਨੇ ਸਾਡੇ ਕੋਲ ਬੇਨਤੀ ਕੀਤੀ ਸੀ, ਕਹਿੰਦੇ ਵੀ ਐਂ ਕਰਕੇ ਆਪਣੇ ਘਰਾਂ ਦੇ ਵਿੱਚ ਕੂੜਾ ਡੰਪ ਬਣ ਰਿਹਾ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜੇ ਤਾਂ ਕਿਸੇ ਗਰੀਬ ਘਰ ਨੂੰ ਸੈਂਟਰ 'ਚੋਂ ਵੀ ਸਹੂਲਤ ਆਉਂਦੀ ਆ, ਜਿਵੇਂ ਸਰਕਾਰੀ ਮਕਾਨਾਂ ਦੀ ਲਾ ਲਓ, ਉਹ ਪਿੰਡ ਤੋਂ ਤਕਰੀਬਨ ਘੱਟੋ ਘੱਟ ਵੀ ਦੋ ਚਾਰ ਕਿਲੋਮੀਟਰ ਬਾਹਰ ਹੀ ਬਣਦੇ ਹੁੰਦੇ ਆ। ਜੇ ਸਰਕਾਰੀ ਡਿਸਪੈਂਸਰੀ ਆਉਂਦੀ ਆ, ਉਹ ਵੀ ਸਾਡੇ ਪਿੰਡ ਤੋਂ ਬਾਹਰ ਬਣਦੀ ਹੁੰਦੀ ਆ। ਜੇ ਗੱਲ ਕਰੀਏ ਜਵਾਕਾਂ ਦੇ ਚੰਗੇ ਵਧੀਆ ਸਕੂਲ ਕਾਲਜ ਦੀ, ਉਹ ਵੀ ਪਿੰਡ ਤੋਂ ਦੂਰ, ਕਿਉਂਕਿ ਗਰੀਬਾਂ ਦੇ ਪੜ੍ਹ ਨਾ ਸਕਣ। ਜੇ ਸਾਡੇ ਗਰੀਬਾਂ ਨੂੰ ਕੋਈ ਸਰਕਾਰ ਸੈਂਟਰ ਸਹੂਲਤ ਦਿੰਦੀ ਆ ਤਾਂ ਉਹ ਵੀ ਅੱਧੀ ਦਿੰਦੇ ਆ, ਪਰ ਸਾਨੂੰ ਪੂਰੀ ਫੁੱਲ ਸਹੂਲਤ ਆ ਮਿਲ ਰਹੀ ਆ। ਅਸੀਂ ਕੈਮਰਾਮੈਨ ਨੂੰ ਕਵਾਂਗੇ ਵਿਖਾਓ, ਛੇ ਮਹੀਨੇ ਹੋ ਗਏ ਡੀਸੀ ਸਾਹਿਬ ਨੂੰ ਅਸੀਂ ਲੈਟਰ ਪੱਤਰ ਦਿੱਤਾ ਸੀ ਵੀ ਸਾਡੇ ਘਰਾਂ ਦੇ ਵਿੱਚ ਆਹ ਗੰਦੇ ਪਾਣੀ ਦਾ ਜਿਹੜਾ ਛੱਪੜ ਦਾ ਮੁਸ਼ਕ ਆ, ਇਹਨਾਂ ਰੋਟੀ ਖਾਣੀ ਵੀ ਮੁਸ਼ਕਲ ਆ। ਛੇ ਮਹੀਨਿਆਂ ਦੇ ਵਿੱਚ ਵੀਡੀਓ ਸਾਹਿਬ ਕੋਲੋਂ ਪਿੰਡ ਚੈਨੇ ਦੀ ਜਿਹੜੀ ਦਰਖਾਸਤ ਆ ਉਹ ਇੱਥੇ ਆਉਂਦੀ ਆ, ਪਰ ਇੱਥੇ ਜਿਹੜਾ ਗੰਦਾ ਪਾਣੀ ਛੱਪੜ ਦਾ ਉਹਨੂੰ ਨਿਕਾਸ ਦੇਣ ਵਾਸਤੇ ਇਹਨਾਂ ਕੋਲ ਕੋਈ ਜਗ੍ਹਾ ਨਹੀਂ। ਇਹ ਸਾਨੂੰ ਸਹੂਲਤ ਪਹਿਲੇ ਨੰਬਰ ਤੇ ਮਿਲ ਚੁੱਕੀ ਆ, ਕਿਉਂਕਿ ਮੁਸ਼ਕ ਜਿੰਨਾ ਮਰਜ਼ੀ ਲੈ ਲਓ ਪਰ ਸਹੂਲਤ ਨਹੀਂ। ਜੇ ਅੱਜ ਦੂਜੀ ਸਹੂਲਤ ਆ, ਸਾਨੂੰ ਬਹੁਤ ਵਧੀਆ ਸਹੂਲਤ ਦੇ ਰਹੇ ਆ। ਡਿਸਪੈਂਸਰੀ ਆ ਜਿਹੜੀ ਇਹਨਾਂ ਦੇ ਪਿੰਡ ਦੀ, ਉਹ ਕਹਿੰਦੇ ਵੀ ਭਗਤੂਆਣਾ ਰੋਡ ਤੇ ਕੋਈ ਦੋ ਕਨਾਲਾਂ ਜਗ੍ਹਾ ਪਈ ਆ, ਉੱਥੇ ਬਣ ਰਹੀ ਆ। ਸੈਂਟਰ ਸਰਕਾਰ ਨੇ ਸਹੂਲਤ ਦਿੱਤੀ ਆ ਜਿਹੜੀ ਕਿ ਘੱਟੋ ਘੱਟ ਆਪਣਾ ਕੂੜਾਦਾਨ ਡੰਪ ਆ ਜਿਹੜਾ ਜਿਹਨੂੰ ਬੋਲਦੇ ਆ ਪੰਜਾਬੀ 'ਚ, ਉਹਨੂੰ ਜਗ੍ਹਾ ਚਾਹੀਦੀ ਆ ਕਨਾਲ, ਇਹ ਬਣਾ ਰਹੇ ਆ ਆਹ ਦੋ ਮਰਲਿਆਂ 'ਚ, ਇਹ ਬਣ ਜੂਗੀ।
ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਉਹ ਵੀ ਗਰੀਬਾਂ ਦੇ ਘਰਾਂ 'ਚ ਲਿਆ ਕੇ ਕਿਉਂ ਬਣਾਇਆ ਜਾਂਦਾ? ਜਿਵੇਂ ਐਡਾ ਵੱਡਾ ਛੱਪੜ ਪਿਆ, ਆਹ ਘੱਟੋ ਘੱਟ ਮੇਰੇ ਖਿਆਲ 'ਚ ਬਾਹਲਾ ਤਾਂ ਨਹੀਂ, ਤਿੰਨ ਚਾਰ ਕਿੱਲਿਆਂ 'ਚ ਛੱਪੜ ਹੋਊ, ਪੰਜਾਂ 'ਚ ਹੋਊਗਾ। ਇਹਦੀ ਇੱਕ ਸਾਈਡ ਭਰ ਕੇ ਬਣਾ ਲੈਣੀ, ਸਹੂਲਤ ਦੇ ਦੇਣ, ਇੱਧਰਲੇ ਪਾਸੇ ਛੱਪੜ ਭਰ ਦੇਣ, ਕੋਈ ਚੱਜ ਦਾ ਕੰਮ ਕਰ ਦੇਣ ਸਾਨੂੰ ਸਾਡੀ ਪਬਲਿਕ ਵਾਸਤੇ, ਜਿਹੜੀ ਇਹਨਾਂ ਨੂੰ ਯਾਦ ਰੱਖੇ। ਪਰ ਇਹੀ ਗੱਲਾਂ ਕਿਉਂ ਕੀਤੀਆਂ ਜਾਂਦੀਆਂ? ਜਿਵੇਂ ਚੰਦ ਭਾਨ ਦਾ ਮੁੱਦਾ ਸੀਗਾ, ਕਿਉਂਕਿ ਸਾਡੇ ਇਸੇ ਕਾਰਨ ਹੀ ਚੰਦ ਭਾਨ ਦਾ ਐਡਾ ਵੱਡਾ ਮੁੱਦਾ ਭਖ ਗਿਆ, ਸਾਡੇ ਪਿੰਡ ਦਾ ਐਡਾ ਵੱਡਾ ਨੁਕਸਾਨ ਹੋ ਗਿਆ ਤੇ ਪ੍ਰਸ਼ਾਸਨ ਦਾ ਕੁਝ ਨਹੀਂ ਗਿਆ। ਸਾਡੀ ਪਬਲਿਕ ਦੀ ਮਾਰ ਪਈ ਆ, ਸਾਡੇ ਪਿੰਡ ਨੂੰ ਮਾਰ ਪਈ ਆ, ਸਾਡੇ 'ਚ ਦਫਾੜ ਪੈ ਗਿਆ। ਪਰ ਇਸੇ ਤੱਕਾਂ ਇੱਥੇ ਅੱਜ ਗਰੀਬ ਲੋਕ ਸਾਡੇ ਭਰਾ ਜਿਹੜੇ ਇਕੱਠੇ ਹੋਏ ਆ, ਇਹ ਵੀ ਆਪਦੀ ਇਹੀ ਬੇਨਤੀ ਲੈ ਕੇ ਪ੍ਰਸ਼ਾਸਨ ਦੇ ਸਾਹਮਣੇ, ਕੈਮਰੇ ਸਾਹਮਣੇ ਆਏ ਆ ਕਿ ਸਾਡੇ ਜਿਹੜੇ ਬੱਚਿਆਂ ਦੇ ਬਿਮਾਰੀ ਦਾ ਕਾਰਨ ਆ, ਉਹ ਤਾਂ ਇਹਨਾਂ ਤੋਂ ਹੱਲ ਨਹੀਂ ਹੋਇਆ। ਆਹ ਹੱਲ ਵਧੀਆ ਕਰ ਰਹੇ ਆ ਵੀ ਜੇ ਕਿਸੇ ਦਾ ਕੂੜਾ ਤਾਂ ਲਿਆ ਕੇ ਗਰੀਬਾਂ ਦੇ ਬਾਹਰ 'ਚ ਸਿੱਟੋ, ਆਹ ਹੱਲ ਹੋ ਰਿਹਾ।
ਇਹ ਇਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਤਾਂ ਪਿੰਡ ਦੀ ਪੰਚਾਇਤ ਨਾਲ ਗੱਲ ਕੀਤੀ ਜਾਵੇ, ਸਰਪੰਚ ਨੂੰ ਕਿਹਾ ਜਾਵੇ ਕਿ ਕਿ ਭਾਈ ਹੋਰ ਜਗ੍ਹਾ ਪੰਚਾਇਤ ਨੂੰ ਦੱਸੀ ਜਾਵੇ, ਪੰਚਾਇਤ ਦੱਸੇ, ਤੇ ਫਿਰ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰੋ ਨਾ ਕਿ ਪਿੰਡ ਚੋਂ ਬਾਹਰ ਬਣਾਇਆ ਜਾਵੇ।
ਦੇਖੋ ਜੀ, ਗੱਲ ਇਹ ਆ ਵੀ ਸਭ ਤੋਂ ਪਹਿਲਾਂ ਤਾਂ ਸਰਪੰਚ ਜਿਹਨੂੰ ਆਪਾਂ ਚੁਣਦੇ ਹੁੰਦੇ ਆ, ਉਹ ਐਡਾ ਦਿਮਾਗਦਾਰ ਤੇ ਐਡਾ ਸਮਝਦਾਰ ਬੰਦਾ ਸਮਝ ਕੇ ਚੁਣਦੇ ਆ, ਉਹ ਇਹਨਾਂ ਤੋਂ ਪੁੱਛਦਾ ਤਾਂ ਸੀ ਵੀ ਇੱਥੇ ਬਣਾ ਦਈਏ। ਜੇ ਇਹਨਾਂ ਤੋਂ ਨਹੀਂ ਪੁੱਛਣਾ ਸੀ, ਪ੍ਰਸ਼ਾਸਨ ਨੂੰ ਪੁੱਛ ਲੈਂਦਾ ਵੀ ਕਿਹੜੀ ਸਾਈਡ ਬਣਦਾ ਹੁੰਦਾ।
ਚਲੋ ਨਹੀਂ, ਤੁਹਾਡੇ ਨਾਲ ਅਸੀਂ ਸਾਰੀ ਗੱਲ ਨਾਲ ਐਗਰੀ ਆ। ਜਦੋਂ ਸਰਪੰਚ ਇੱਥੇ ਬਣਾਉਂਦਾ ਸੀ, ਮੁਖੀਆ ਪਿੰਡ ਦਾ, ਤੁਸੀਂ ਗਰੀਬ ਲੋਕਾਂ ਨੇ ਚੁਣਿਆ, ਸਾਰੇ ਨਗਰ ਨੇ ਚੁਣਿਆ, ਉਹਦੇ ਕੋਲੇ ਤੁਸੀਂ ਬੇਨਤੀ ਕਰੀ ਵੀ ਇਹਨੂੰ ਨਾ ਬਣਾਓ, ਸਾਡੇ ਗਰੀਬ ਲੋਕਾਂ ਦੇ ਘਰਾਂ 'ਚ ਮੁਸ਼ਕ ਜਾਊਗਾ, ਇਹਨੂੰ ਨਾ ਬਣਾਓ।
ਬੇਨਤੀ,
ਤੁਸੀਂ ਇਕੱਠੇ ਹੋ ਕੇ ਉਹਦੇ ਕੋਲੇ ਗਏ ਸੀ?
ਅਸੀਂ ਉਹਦੇ ਕੋਲੇ ਘਰੇ ਗਏ ਸੀ ਇਕੱਠੇ ਹੋ ਕੇ ਸਾਰੇ ਪਿੰਡ ਦੀਆਂ ਬੁੜੀਆਂ ਵੀ ਗਏ, ਬੰਦੇ ਵੀ ਗਏ ਸੀ। ਉਹਨੇ ਜਮਾਂ ਠੋਕ ਕੇ ਇਹ ਗੱਲ ਕਹਿਤੀ, ਇਹ ਇੱਥੇ ਬਣੂਗਾ ਹੀ।
ਹੂੰ
ਉਹਨੇ ਇਹ ਗੱਲ ਸਾਨੂੰ ਕਹਿ ਤੀ, ਆਪਦੇ ਮੂੰਹੋਂ ਕਹਿਤੀ। ਹੁਣ ਵੀ ਆਏ ਸੀਗੇ ਇੱਥੇ, ਅਸੀਂ ਸਾਰੇ ਹੈ ਨਹੀਂ ਸੀ, ਪੰਜ ਸੱਤ ਬੰਦੇ ਸੀਗੇ ਸਾਡੇ। ਉਹਨਾਂ ਨੇ ਕਿਹਾ ਵੀ ਸਾਡੇ ਪਿੰਡ ਦੇ ਨਗਰ ਨੂੰ ਇਕੱਠਾ ਹੋ ਜਾਣ ਦਿਓ ਤੇ ਉਹਨਾਂ ਦੀ ਬੇਨਤੀ ਸੁਣੋ, ਫਰਿਆਦ ਉਹਨਾਂ ਦੀ ਸੁਣੋ। ਉਹ ਕਹਿੰਦੇ ਇਹ ਤਾਂ ਇੱਥੇ ਹੀ ਬਣੂਗਾ, ਤੁਸੀਂ ਜਿਹੜਾ ਮਰਜ਼ੀ ਜ਼ੋਰ ਲਾ ਲਓ। ਅਸੀਂ ਉਹਨਾਂ ਨੂੰ ਇਹੀ ਕਹਿੰਦੇ ਆ, ਜਿਹੜਾ ਚੰਦ ਭਾਣ ਵਾਲਾ ਮੁੱਦਾ ਨਾ, ਉਹ ਹਲੇ ਉਨਾ ਵਾਇਰਲ ਹੋਇਆ ਨਹੀਂਗਾ, ਇਹ ਦੂਰੀ ਯਾਰ ਨਾ ਕਰਨ ਵੀ ਇਦੋਂ ਵੱਧ ਵਾਇਰਲ ਹੋ ਜੇ ਇਹ ਚੀਜ਼। ਇੱਥੇ ਕੋਈ ਬੰਦਾ ਹੋਰ ਸੀਗਾ, ਉਹ ਬੰਦਾ ਨਾ ਤਾਂ ਮੈਂਬਰ ਆ ਨਾ ਕੋਈ ਸਰਪੰਚ ਆ। ਉਹ ਬੰਦਾ ਸਿੱਧਾ ਹੀ ਕਹਿ ਗਿਆ, ਕਹਿੰਦਾ ਮੈਂ ਤਾਂ ਇੱਥੇ ਹੀ ਬਣਾਉਂਗਾ। ਉਹ ਸਰਪੰਚ ਨਾਲ ਆਇਆ ਸੀ ਤੇ ਸਰਪੰਚ ਨੂੰ ਪਤਾ ਨਹੀਂ ਕਿਹੜੀ ਗੱਲ ਦੀ ਖਾਰ ਆ, ਕੀ ਉਹ ਚਾਹੁੰਦਾ ਹੈ ਗਰੀਬਾਂ ਤੋਂ। ਉਹਨੂੰ ਇਹ ਗੱਲ ਆਈ ਨਹੀਂ ਰਹੀ ਯਾਰ ਕਿਹੜੀ ਚੀਜ਼ ਕਿੱਥੇ ਬਣ ਰਹੀ ਹੈ, ਸਮਝ ਨਹੀਂ ਆਉਂਦੀ। ਉਹਦੇ ਕੋਲ ਸਰਟੀਫਿਕੇਟ ਕਾਹਦੇ ਆ, ਪੜ੍ਹਿਆ ਲਿਖਿਆ ਕਹਿੰਦੇ ਉਹ ਹੈਗਾ ਗਾ, ਪਰ ਮੈਨੂੰ ਇਹ ਗੱਲਾਂ ਤੋਂ ਲੱਗਦਾ ਨਹੀਂ ਉਹ ਬੰਦਾ ਪੜ੍ਹਿਆ ਲਿਖਿਆ ਹੈਗਾ।
ਇਹ ਇਹ ਕਿੰਨੇ ਕੁ ਦਿਨ ਹੋ ਗਏ ਮਸਲਾ ਜਿਹੜਾ ਭਖੀ ਜਾਂਦਾ ਤੁਹਾਡਾ ਇਹ?
ਆਪਣੀ ਇਹ ਮਸਲੇ ਨੂੰ ਜੀ ਦੋ ਮਹੀਨੇ ਹੋ ਗਏ ਹੈਗੇ। ਪਹਿਲਾਂ ਵੀ ਆਈ ਸੀ, ਅਸੀਂ ਜੇਸੀਬੀ ਆਈ ਸੀ, ਉਸ ਟਾਈਮ ਅਸੀਂ ਘਰੇ ਸੀਗੇ। ਅਸੀਂ ਜੇਸੀਬੀ ਵਾਲੀ ਦੀ ਮਿਹਨਤ ਕਰੀ, ਉਹਨੇ ਵਧੀਆ ਸਤਿਕਾਰ ਨਾਲ ਸਾਡੀ ਗੱਲ ਸੁਣੀ। ਉਹ ਕਹਿੰਦਾ ਵੀ ਤੁਹਾਡਾ ਮੁੱਦਾ ਪਿੰਡ ਦਾ ਗਾ, ਉਹ ਵਾਪਸ ਜਾ ਵੜਿਆ। ਇਹਨਾਂ ਨੇ ਧੱਕੇ ਨਾਲ ਫੇਰ ਦੂਰੀ ਤੋਂ ਸੱਦੀ। ਉਹਦੇ ਅਸੀਂ ਸਰਪੰਚ ਨੂੰ ਸੱਦਿਆ ਸੀ ਵੀ ਤੁਸੀਂ ਆ ਜਾਓ ਇੱਥੇ, ਸਾਰਾ ਨਗਰ ਇਕੱਠਾ ਹੋਇਆਗਾ। ਉਹਦੇ ਸਰਪੰਚ ਨਹੀਂ ਆਇਆ। ਜਦੋਂ ਸਾਰਾ ਮੁੱਦਾ ਸਾਰੇ ਜਣੇ ਨਿਖੜ ਗਏ, ਉਦੋਂ ਬਾਅਦ ਕੱਲਾ ਫੇਰ ਆਇਆ ਸੀਗਾ। ਕੱਲਾ ਆਇਆ, ਕੁਛ ਕੁ ਬੰਦਿਆਂ ਨੂੰ ਹੁੰਦਾ ਹੀ ਆ ਪਿੰਡ ਦੇ ਵਿੱਚ, ਕੁਛ ਕੁ ਜਿਹੜੇ ਉਹਦੇ ਜ਼ਿਆਦਾ ਕਰਦੇ ਆ ਚਾਪਲੂਸੀ ਜੀ ਕਰਦੇ, ਉਹਨਾਂ ਨਾਲ ਗੱਲ ਕਰ ਲੈਂਦਾ ਤੇ ਬਸ ਇੱਥੋਂ ਤੱਕ ਹੀ ਗੱਲ ਕਰਦਾ। ਜਿੰਨੇ ਲੋਕਾਂ ਨੇ ਉਹਨੂੰ ਚੁਣਿਆਗਾ, ਆਹ ਦੋ ਚਾਰ ਮਹੀਨੇ ਹੋਏ ਆ, ਖਣੀ ਛੇ ਮਹੀਨੇ ਹੋਏ ਆ, ਬਸ ਉਹ ਉਹਨਾਂ ਦੇ ਮਗਰ ਹੀ ਪੈ ਗਿਆ।
ਇੱਥੇ ਜਿਹੜੇ ਘਰ ਆ ਤਕਰੀਬਨ ਪੰਜ ਸੌ ਮੀਟਰ ਦੇ ਦਾਇਰੇ 'ਚ ਕਿੰਨੇ ਘਰ ਨੇ ਤਕਰੀਬਨ?
ਆਹ ਦੇਖ ਲਓ ਜੀ, ਆਹ ਸਾਰਿਆਂ ਇੱਧਰ ਬਹੁਤ ਘੱਟ ਆ, ਸਾਰਾ ਸਾਡਾ ਇੱਧਰ ਹੀ ਹੈਗਾ ਪਿੰਡ ਵਸਦਾ ਆਪਣੇ ਇੱਥੇ ਹੀ ਜਾਂਦਾਗਾ।
ਜੀ।
ਇਹਦਾ ਸਮੈਲ ਹੀ ਬਹੁਤ ਜ਼ਿਆਦਾ ਆਉਂਦੀ ਹੈ ਛੱਪੜ ਦੀ।
ਛੱਪੜ ਵੀ ਬਿਲਕੁਲ ਘਰਾਂ ਦੇ ਵਿੱਚ ਆ।
ਘਰਾਂ ਦੇ ਵਿੱਚ ਛੱਪੜ ਹੈਗਾ। ਜਿਹੜੀ ਮਾੜੀ ਚੀਜ਼ ਹੈਗੀ ਜੀ, ਜਿੰਨੀ ਵੀ ਮਾੜੀ ਚੀਜ਼ ਹੋਊਗੀ ਉਹ ਸਾਡੇ ਘਰਾਂ 'ਚ ਹੀ ਬਣੂਗੀ।
ਹੂੰ ਹੂੰ
ਇਹ ਗੱਲ ਸਾਡੇ ਪਿੰਡ ਦੀ ਤੈਅ ਹੈਗੀ ਵੀ ਜਿੰਨੀ ਮਾੜੀ ਚੀਜ਼ ਚੰਗੀ ਚੀਜ਼ ਬਣੂਗੀ। ਡਿਸਪੈਂਸਰੀ ਆਈ ਹੈਗੀ, ਤੁਸੀਂ ਜਗ੍ਹਾ ਵੇਖੋ, ਪਿੰਡ ਤੋਂ ਵੇਖੋ ਕਿੰਨੀ ਬਾਹਰ ਆ, ਕਿੰਨੇ ਕੁ ਡਿਸਪੈਂਸਰੀ ਦੇ ਵਿੱਚ ਵੱਡੇ ਘਰਾਂ ਦੇ ਜਵਾਕ ਕਿੰਨੇ ਕੁ ਜਾਂਦੇ ਹੈਗੇ, ਛੋਟੇ ਨਹੀਂ ਜਾਂਦੇ ਆ। ਉਹਨਾਂ ਦੇ ਨੇੜੇ ਬਣਾਓ ਜਿੰਨਾ ਜਵਾਕਾਂ ਦਾ ਕੰਮ ਆਗਾ ਜਾਣਾ, ਇਹਨਾਂ ਦੇ ਤਾਂ ਪ੍ਰਾਈਵੇਟਾਂ 'ਚ ਪੜ੍ਹਨੇ ਗੇ, ਤੇ ਇੱਥੇ ਬਣਾ ਕੇ ਦੇ ਕੂੜਾਦਾਨ।
ਤੇ ਤੁਹਾਨੂੰ ਇਹ ਲੱਗਦਾ ਕਿ ਗਰੀਬ ਘਰਾਂ ਦੇ ਵਿੱਚ ਜਾਣਬੁੱਝ ਕੇ ਬਣਾਇਆ ਜਾਂਦਾ?
ਜਾਣ ਬੁੱਝ ਕੇ ਬਣਾਇਆ ਜਾਂਦਾ ਜੀ, ਜਾਣ ਬੁੱਝ ਕੇ ਬਣਾਇਆ ਜਾਂਦਾ। ਉਹਦੇ ਖੁਦ ਦੇ ਬਾਰ ਦੇ ਮੂਹਰੇ ਵੀ ਸਰਕਾਰੀ ਜਗ੍ਹਾ ਹੈਗੀ ਆ।
ਹੂੰ
ਜ਼ਿਮੀਂਦਾਰਾਂ ਦੇ ਹਰ ਇੱਕ ਏਰੀਏ 'ਚ ਵੇਖੋ ਕਨਾਲ ਕਨਾਲ ਡੇਢ ਡੇਢ ਕਨਾਲ ਪਈ ਹੈਗੀ, ਉੱਥੇ ਕਿਉਂ ਨਹੀਂ ਬਣਾ ਰਹੇਗੇ? ਉਹ ਗਰੀਬ ਘਰਾਂ ਦਾ ਉੱਥੇ ਘਰ ਹੈ ਨਹੀਂਗੇ, ਇੱਥੇ ਹੈ ਗਰੀਬ ਘਰਾਂ ਦੇ ਘਰ, ਤਾਂ ਇੱਥੇ ਬਣ ਰਹੀਆਂ ਗਾ ਚੀਜ਼ਾਂ।
ਕੀ ਹੋਰ ਜਗ੍ਹਾ ਪਈ ਆ ਇਹ ਇਹਨਾਂ ਪਿੰਡ ਤੋਂ ਪਾਸੇ ਜਿੱਥੇ ਕਿ ਵਸੋਂ ਨਾ ਹੋਵੇ, ਉੱਥੋਂ ਪਾਸੇ ਜਗ੍ਹਾ ਪਈ ਆ ਕੋਈ?
ਹੋਰ ਜਗ੍ਹਾ ਪਈ ਹੈ ਜੀ, ਜਗ੍ਹਾ ਪਈ ਹੈ ਜੀ, ਜਗ੍ਹਾ ਸਾਡੇ ਪਈ ਹੈ, ਪਿੰਡ ਦੇ ਪਾਸੇ ਪਈ ਹੈ, ਵਾਟਰ ਬਾਕਸ ਕੋਲੇ ਵੀ ਪਈ ਹੈ ਜਗ੍ਹਾ, ਪਿੰਡ ਦੇ ਜ਼ਿਮੀਂਦਾਰਾਂ ਦੇ ਘਰਾਂ ਕੋਲੇ ਵੀ ਪਈ ਹੈ ਜਗ੍ਹਾ, ਉੱਥੇ ਨਹੀਂ ਇਹ ਚੀਜ਼ਾਂ ਬਣਦੀਆਂ।
ਜੀ। ਜੇਕਰ ਇੱਥੇ ਮਾਤਾ ਬਣ ਜਾਂਦਾ, ਇੱਧਰ ਜੋ, ਜੇਕਰ ਬਣ ਜਾਂਦਾ ਤੁਹਾਡਾ ਜਿਹੜੇ ਗਰੀਬ ਲੋਕ ਆ ਫਿਰ ਸੰਘਰਸ਼ ਕੀ ਹੋਊਗਾ ਤੁਹਾਡਾ ਅਗਲਾ?
ਅਸੀਂ ਨਹੀਂ ਬਣਾਉਣ ਦੇਣਾ ਜੀ, ਅਸੀਂ ਨਹੀਂ ਬਣਾਉਣ ਦੇਣਾ ਜੀ। ਸਾਡੇ ਬੱਚਿਆਂ ਨੂੰ ਵੀ ਅਗਾਂਹ, ਸਾਡੇ ਬਜ਼ੁਰਗਾਂ ਨੂੰ ਕਿਤੇ ਬਹਿਣ ਨੂੰ ਜਗ੍ਹਾ ਬਣਾ ਦੇਣ ਕੋਈ, ਹੈਂ ਕਿਤੇ ਕੋਈ ਅਸੀਂ ਬੈਠਾਂਗੇ, ਸਾਡੇ ਬੱਚੇ ਬਹਿਣ ਕਿਤੇ, ਵੀ ਸਾਨੂੰ ਆਹ ਹੀ ਕੁਛ ਮਿਲ ਰਿਹਾ ਹੈ। ਇਦੋਂ ਪਹਿਲਾਂ ਵੀ ਸਰਪੰਚ ਸੀਗਾ, ਸਰਪੰਚ ਨਾਲ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰੀ ਸੀ, ਉਹ ਕਹਿੰਦੇ ਵੀ ਨਹੀਂ ਇੱਥੇ ਬਣੂਗਾ। ਹੈਂ ਜਿਹੜੇ ਉਹਦੇ ਨਾਲ ਆਏ ਸੀ ਉਹ ਵੀ ਆਂਦੇ ਵੀ ਇੱਥੇ ਹੀ ਬਣੂਗਾ, ਧੱਕੇ ਨਾਲ ਬਣਾਵਾਂਗੇ ਅਸੀਂ।
ਸਭ ਤੋਂ ਪਹਿਲਾਂ ਅਵਤਾਰ ਜੀ ਤੁਹਾਡਾ ਧੰਨਵਾਦ ਕਰਦਾ ਆਪਣੇ ਦੋਨਾਂ ਚੈਨਲਾਂ ਦਾ, ਕਿਉਂਕਿ ਤੁਸੀਂ ਪਹਿਲਾਂ ਵੀ ਮੇਰੀ ਵੀਡੀਓ ਬਣਾਈ ਸੀ ਹਰਾ ਪੈਨਾ, ਚੱਲੀ ਵੀ ਬਹੁਤ ਸੀ। ਦੂਜੀ ਗੱਲ ਇਹ ਹੈ ਜੀ, ਜਿੰਨੀ ਇਹ ਸਪੇਸ ਹੈ, ਪਹਿਲੀ ਗੱਲ ਤਾਂ ਇਹ ਇੰਨੀ ਸਪੇਸ 'ਚ ਡੰਪ ਬਣ ਹੀ ਨਹੀਂ ਸਕਦਾ। ਡੰਪ ਵਾਸਤੇ ਘੱਟੋ ਘੱਟ ਆਪਾਂ ਨੂੰ ਗਿੱਲੇ ਸੁੱਕੇ ਕੂੜੇ ਵਾਸਤੇ ਡੇਢ ਕਨਾਲ ਜਗ੍ਹਾ ਦੀ ਜ਼ਰੂਰਤ ਹੈ। ਮੈਂ ਹਰਿਆਣੇ 'ਚ ਦੇਖ ਕੇ ਆਇਆ ਜੀ, ਮੈਂ ਹਰਿਆਣੇ 'ਚੋਂ ਹੀ ਆਇਆ ਹੁਣੇ। ਦੂਜੀ ਗੱਲ ਇਹ, ਇੱਕ ਪਾਸੇ ਤਾਂ ਸਰਕਾਰਾਂ, ਸੈਂਟਰ ਸਰਕਾਰ ਬਾਰਾਂ ਤੇਰਾਂ ਸੌ ਰੁਪਏ ਦਾ ਕਰੋਨਾ ਵਾਲਾ ਟੀਕਾ ਸੀ, ਸਾਡੇ ਗਰੀਬਾਂ ਵਾਸਤੇ ਉਹਨਾਂ ਨੇ ਫ੍ਰੀ ਕਰਿਆ। ਇੱਕ ਪਾਸੇ ਮੰਨ ਕੇ ਚੱਲੋ ਵੀ ਟੀਵੀ ਵਾਲੀ ਡੋਟਸ ਆਉਂਦੀ ਹੈ, ਉਹ ਸਾਡੇ ਗਰੀਬਾਂ ਵਾਸਤੇ ਫ੍ਰੀ ਹੈ ਨਾ। ਕੁੱਤਿਆਂ ਵਾਲੇ ਟੀਕੇ ਆ, ਹਲਕੇ ਸੱਪ ਵਾਸਤੇ ਟੀਕੇ ਆ, ਸਤਾਰਾਂ ਸੌ ਦਾ ਟੀਕਾ, ਉਹ ਸਰਕਾਰਾਂ ਇੱਕ ਪਾਸੇ ਤਾਂ ਸਾਨੂੰ ਸੈਂਟਰ ਸਰਕਾਰ ਫ੍ਰੀ ਦੇਈ ਜਾਂਦੀ ਹੈ, ਇੱਕ ਪਾਸੇ ਜਿੰਨਾ ਗੰਦ ਹੈ ਚੱਕ ਕੇ ਗਰੀਬਾਂ 'ਚ ਸੱਟ ਦਿਓ ਐਸਸੀ ਕੋਟੇ 'ਚ। ਕਿਉਂ ਸੱਟ ਰਹੇ ਆ ਜੀ ਇਹ?
ਨਹੀਂ, ਮੈਂ ਗੱਲ ਇੱਥੇ ਇਹ ਕਰਨੀ ਆ ਵੀ ਜਿੰਨੇ ਪਿੰਡਾਂ 'ਚ ਇਹ ਬਣੇ ਆ, ਚਾਹੇ ਟਰੀਟ ਪਲਾਂਟ ਹੋਣ, ਚਾਹੇ ਸੁੱਕੇ ਜਿਹੜਾ ਕੂੜੇ ਵਾਲਾ ਬਣਿਆ ਇਹ, ਕਿਤੇ ਚੱਲਦਾ ਵਿਖਾਉਣ ਸਾਨੂੰ।
ਹੂੰ ਹਾਂਜੀ ਹਾਂਜੀ ਹਾਂਜੀ,
ਜਿਹੜੇ ਸਾਡੀ ਵੀਡੀਓ ਵੇਖ ਰਹੇ ਆ ਪ੍ਰਸ਼ਾਸਨ ਅਧਿਕਾਰੀ, ਉਹ ਇੱਕ ਪਿੰਡ 'ਚ ਚੱਲਦਾ ਵਿਖਾ ਦੇਣ। ਖਾਨਾ ਪੂਰਤੀ ਆ, ਸਭ ਖਾਣ ਦੇ ਢੰਗ ਆ, ਪੈਸੇ ਤਾਂ ਤੋਂ ਲੈ ਕੇ ਥੱਲੇ ਤੱਕ ਖਾਂਦੇ ਲੋਕ। ਜਿੱਥੇ ਵੀ ਤੁਸੀਂ ਜਾ ਕੇ ਚੱਲੋ, ਮੱਲਣ ਜਾੜੋ, ਸੇਵੇ ਵਾਲੇ ਜਾੜੋ, ਕਾਫੀ ਪਿੰਡਾਂ 'ਚ ਅਸੀਂ ਕਵਰੇਜ ਕਰਕੇ ਲਏ ਆ, ਉਹ ਸਿਰਫ ਬਣੇ ਹੀ ਆ, ਪੈਸੇ ਖਾਂਦੇ ਆ। ਪਰ ਇਹ ਗਰੀਬ ਲੋਕ ਜਾਣ ਵੀ ਕਿੱਧਰ? ਆ ਘਰ ਨਾ ਦਿਖਾਉਂਦੇ ਤਸਵੀਰਾਂ, ਘਰ ਦੇ ਨਾਲ ਕੰਧ ਸਾਂਝੀ ਆ ਬਿਲਕੁਲ।
ਇਹੀ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਸੀਗਾ ਜੀ, ਤੁਸੀਂ ਆ ਮੇਰੇ ਮੂੰਹ ਵਾਲੀ ਗੱਲ ਪਹਿਲਾਂ ਹੀ ਕਹਿਤੀ। ਮੈਂ ਇਹੀ ਕਹਿਣਾ ਵੀ ਇਹ ਗਿਆਰਾਂ ਲੱਖ ਰੁਪਏ ਦਾ ਪ੍ਰੋਜੈਕਟ ਹੈ।
ਜਿਹੜਾ ਸੈਂਟਰ ਸਰਕਾਰ ਦੇ ਰਹੀ ਹੈ, ਗਿਆਰਾਂ ਲੱਖ ਦਾ ਪ੍ਰੋਜੈਕਟ ਹੈ ਇਹ, ਤੇ ਵੀ ਗਿਆਰਾਂ ਲੱਖ ਰੁਪਏ ਚੋਂ ਮੰਨ ਕੇ ਚੱਲੋ ਵੀ ਇਹ ਡੇਢ ਮਰਲੇ 'ਚ ਗਿਆਰਾਂ ਲੱਖ ਰੁਪਏ ਲੱਗ ਜੂਗਾ। ਆਪਾਂ ਸਾਰੇ ਖੜੇ ਆ, ਪਿੰਡ ਦੇ ਮੋਹਤਵਾਰ ਬੰਦੇ ਆ, ਸਾਡੇ ਖਾਲਸਾ ਜੀ ਖੜੇ ਆ, ਵੀ ਡੇਢ ਮਰਲੇ 'ਚ ਗਿਆਰਾਂ ਲੱਖ ਰੁਪਈਆ ਲੱਗ ਜੂਗਾ ਕਿ? ਮੈਂ ਇਹੀ ਕਹਿਣਾ ਹੈ ਜੀ ਵੀ ਪਹਿਲਾਂ ਤਾਂ ਸਾਡੇ ਛੱਪੜ ਦਾ ਮਸਲਾ ਸੀ, ਤਿੰਨ ਚਾਰ ਵਾਰੀ ਐਸਡੀਐਮ ਸਾਹਿਬ ਨੂੰ ਸਾਡੇ ਖਾਲਸਾ ਜੀ ਸਾਹਿਬ ਨੇ, ਮੈਂ ਤਾਂ ਹੈ ਨਹੀਂ ਸੀ ਵੈਸੇ, ਆਪਾਂ ਨਹੀਂ ਝੂਠ ਮਾਰਦੇ, ਮੈਂ ਹਰਿਆਣੇ 'ਚ ਸੀ, ਵੀ ਇਹਨਾਂ ਨੇ ਅਰਜ਼ੀਆਂ ਦਿੱਤੀਆਂ ਸੀ। ਸਮੈਲੀ ਸਾਨੂੰ ਛੱਪੜ ਦੀ ਇੰਨੀ ਆ ਰਹੀ ਹੈ ਕਿ ਗਰੀਬਾਂ ਦਾ ਪਹਿਲਾਂ ਹੀ ਜਿਉਣਾ ਹਰਾਮ ਹੋ ਰਿਹਾ, ਤੇ ਜੇ ਆ ਵੀ ਬਣਾਤਾ ਤਾਂ ਗਰੀਬ ਜਾਣ ਕਿੱਧਰ?
ਇਹ ਗਰੀਬਾਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਜ਼ਿਆਦਾ ਤੌਰ ਤੇ? ਜੇ ਵੇਖੀਏ ਗਰੀਬਾਂ ਨੂੰ ਕਰਿਆ ਜਾਂਦਾ।
ਸਿਰਫ ਮੈਂ ਇੱਕ ਹੀ ਗੱਲ ਦੱਸੂਗਾ ਜੀ ਤੁਹਾਨੂੰ, ਜੇ ਸਾਡੇ ਗਰੀਬ ਮੇਰੇ ਜਿੱਥੋਂ ਵੀ ਭਰਾ ਸਾਡੇ ਗਰੀਬ ਐਸਸੀ ਬੀਸੀ ਜਿੰਨੇ ਵੀ ਕੋਟੇ ਦੇ ਸੁਣ ਰਹੇ ਆ, ਗਰੀਬਾਂ ਨੂੰ ਟਾਰਗੇਟ ਕਿਉਂ ਕਰਿਆ ਜਾਂਦਾ? ਇਹਦਾ ਜਵਾਬ ਇੱਕ ਹੀ ਹੈ, ਕਿਉਂਕਿ ਗਰੀਬਾਂ ਦਾ ਏਕਾ ਹੈ ਨਹੀਂ। ਗਰੀਬ ਜਨਤਾ ਜਿਹੜੀ, ਇਹਨਾਂ ਦਾ ਬਿਲਕੁਲ ਹੀ ਏਕਾ ਹੈ ਨਹੀਂ। ਜੇ ਅੱਜ ਮੈਂ ਮੂਹਰੇ ਲਾ ਕੇ ਤੁਹਾਡੇ ਚੈਨਲ ਤੇ ਬੋਲ ਰਿਹਾ ਨਾ, ਕੱਲ ਨੂੰ ਪੰਜਾਬ ਗੌਰਮੈਂਟ ਮੇਰੇ ਤੇ ਕੋਈ ਐਕਸ਼ਨ ਲੈਂਦੀ ਹੈ ਤੇ ਸਾਰੇ ਪਿੱਛੇ ਹਟ ਜਾਣਗੇ, ਫੜ ਲਓ ਉਹਨੂੰ ਯਾਰ। ਗਰੀਬਾਂ ਦਾ ਏਕਾ ਹੈ ਨਹੀਂ। ਏਕਾ ਨਾ ਹੋਣ ਦੀ ਵਜ੍ਹਾ ਕਰਕੇ ਹੀ ਜਿੰਨਾ ਵੀ ਦੱਬੇ ਕੁਚਲੇ ਲੋਕਾਂ ਨੂੰ, ਆਪਾਂ ਕਹਿੰਦੇ ਸੀ ਪੁਰਾਣੀਆਂ ਸਰਕਾਰਾਂ ਮਾੜੀਆਂ, ਬਾ ਅਸੀਂ ਕਹਿੰਦੇ ਵੀ ਇਹਨਾਂ ਨੇ ਤਾਂ ਜਮਾਂ ਹੀ ਭੱਠਾ ਬਹਾਤਾ। ਚੰਦਭਾਨ ਵਾਲਾ ਤੁਸੀਂ ਰੌਲਾ ਵੇਖਿਆ ਹੀ ਹੋਣਾ, ਉਹ ਵੀ ਗਰੀਬਾਂ ਦਾ ਹੀ ਸੀ, ਐਸਸੀ ਬੀਸੀ ਕੋਟੇ ਦਾ ਹੀ ਸੀ। ਮੈਂ ਤਾਂ ਵੈਸੇ ਖਨੌਰੀ ਸੀ, ਪਰ ਅਸੀਂ ਵੀਡੀਓ ਡੇਲੀ ਦੇਖਦੇ ਸੀ ਉੱਥੇ ਵੀ ਚੰਦਭਾਨ ਸਾਡੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਮੈਂ
ਤੁਸੀਂ ਖਨੌਰੀ ਗਏ ਸੀ, ਮੋਰਚੇ 'ਚ ਗਏ ਤੁਸੀਂ?
ਨਹੀਂ ਜੀ, ਮੈਂ ਕਿਸੇ ਹੋਰ ਕੰਮ, ਮੈਂ ਕੰਪਨੀ 'ਚ ਕੰਮ ਕਰਨ ਗਿਆ ਸੀ।
ਖਨੌਰੀ ਵਾਲਾ ਵੀ ਵੇਖ ਲਓ ਤੁਸੀਂ।
ਹਾਂ, ਖਨੌਰੀ ਵਾਲਾ ਦੇਖ ਲਓ ਜੀ।
ਜਿਹੜੇ ਕਿਸਾਨ ਸ਼ੰਭੂ ਬਾਰਡਰ ਤੋਂ ਖਨੌਰੀ ਤੇ ਬੈਠੇ ਸੀ,
ਹਾਂ, ਸਾਡੇ ਤੋਂ ਪੰਜ ਕਿਲੋਮੀਟਰ ਸਾਈਡ ਤੇ ਸੀ ਉਹ, ਉਹਨਾਂ ਨਾਲ ਕੀ ਹੋਇਆ ਇਹੀ ਦੇਖ ਲਓ ਤੁਸੀਂ। ਵੀ ਪਿਆਰ ਨਾਲ ਜਿਹੜਾ ਮਸਲਾ ਜੀ ਪਿਆਰ ਨਾਲ ਹੱਲ ਹੁੰਦਾ, ਵੀ ਆਪਾਂ ਨੂੰ ਲਾਠੀ ਚੱਕਣ ਦੀ ਕੀ ਲੋੜ ਹੈ
ਮੈਂ ਇੱਕ ਨਾ ਇੱਕ ਅਸੀਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣੀ ਚਾਹਾਂਗੇ ਕਿ ਕਈ ਵਾਰ ਸਾਡੇ ਮਨ 'ਚ ਵੈਸੇ ਖਿਆਲ ਐਸਸੀ ਬੀਸੀ ਜਰਨਲ ਵਾਲਾ ਆ ਜਾਂਦਾ, ਤੁਸੀਂ ਬੈਠ ਕੇ ਇੱਕ ਵਾਰ ਫਿਰ ਗੱਲ ਕਰੋ ਕਿ ਭਾਈ ਇਹ ਜਗ੍ਹਾ ਜਿਹੜੀ ਹੈ ਇਹ ਘਰਾਂ ਦੇ ਵਿੱਚ ਆ, ਤੁਸੀਂ ਇੱਥੇ ਨਾ ਬਣਾਓ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜੇ ਤੁਸੀਂ ਪਿਆਰ ਨਾਲ ਸਮਝਾਓਗੇ ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੀ ਗੱਲ ਨਾ ਸੁਣੇ।
ਇੰਨੇ।
ਅਸੀਂ ਫਿਰ ਵੀ ਇਹ ਕਵਾਂਗੇ ਕਿ ਤੁਸੀਂ ਪੰਚਾਇਤ ਨਾਲ ਪ੍ਰਸ਼ਾਸਨ ਅਧਿਕਾਰੀ ਨਾਲ ਬੈਠ ਕੇ ਗੱਲ ਕਰੋ ਤੇ ਪਾਸੇ ਜਿਹੜੀ ਜਗ੍ਹਾ ਉੱਥੇ ਦਿਖਾਓ।
ਬਾਈ ਜੀ ਤੁਸੀਂ ਫੋਨ ਲਾ ਕੇ ਵੇਖ ਲਓ।
ਦੇਖੋ ਜੀ, ਮੈਂ ਤਾਂ ਹੈ ਨਹੀਂ ਸੀਗਾ, ਬਾਕੀ ਤੁਸੀਂ ਸਰਪੰਚ, ਮੈਂ ਤਾਂ ਹੈ ਨਹੀਂ ਸੀ, ਕੋਈ ਹੋਰ ਸਰਪੰਚ ਦਾ ਖਾਸ ਬੰਦਾ ਆਇਆ ਸੀ ਜਿਹੜਾ ਇੱਥੇ ਲੇਡੀ ਸੀ, ਉਹਨਾਂ ਨੂੰ ਧਮਕਾ ਕੇ ਗਿਆ ਜੇ ਬਣੂਗਾ ਤਾਂ ਇੱਥੇ ਹੀ ਬਣੂਗਾ, ਨਹੀਂ ਅਸੀਂ ਇਹ ਕਰ ਦਿਆਂਗੇ ਉਹ ਕਰ ਦਿਆਂਗੇ, ਤੁਹਾਡੇ ਸ਼ਾਮਲਾਟ 'ਚ ਘਰ ਹੈ। ਇੱਕ ਬਾਈ ਦਾ ਸੈਂਟਰ ਸਰਕਾਰ ਸਾਨੂੰ ਦੋ ਲੱਖ ਅੱਸੀ ਹਜ਼ਾਰ ਰੁਪਈਆ ਦੇ ਰਹੀ ਆ ਵੀ ਜਿਹਦੇ ਤੇ ਟਾਇਲ ਬੱਤਾ। ਮੇਨ ਮੁੱਦਾ ਇਹ ਆ ਜੀ, ਸਾਰੇ ਗਰੀਬਾਂ ਦੇ ਸਾਡੇ ਟਾਇਲ ਬੱਤਾ ਜਿਹਦੇ ਅਸੀਂ ਇਹ ਨਹੀਂ ਕਹਿੰਦੇ ਯਾਰ ਮੇਰੇ ਲੈਂਟਰ ਪਾਇਆ ਹੋਇਆ, ਮੈਂ ਕਿਉਂ ਕਹਿੰਦਾ ਵੀ ਮੈਂ ਸੈਂਟਰ ਤੋਂ ਪੈਸੇ ਲਵਾਂ, ਮੈਂ ਪੈਸਾ ਨਹੀਂ ਲੈਂਦਾ ਜੀ, ਪਰ ਮੈਂ ਇਹ ਕਹਿੰਦਾ ਵੀ ਜਿਹਦੇ ਟਾਇਲ ਬੱਤਾਂ ਜਾਂ ਜਿਹਦੀ ਡਾਟ ਪਾਟੀ ਵੀ ਹੈ ਉਹਦੀਆਂ ਤਾਂ ਨੈਟ ਤੇ ਫੋਟੋ ਕਰਕੇ ਉਹਦਾ ਮਕਾਨ ਤਾਂ ਮਿਲਣਾ ਚਾਹੀਦਾ ਨਾ। ਇਹੋ ਜਿਹੇ ਦਵੰਤਰੇ ਹੋ ਰਹੇ ਆ ਗਰੀਬਾਂ ਨਾਲ। ਤੁਸੀਂ ਕਹਿੰਦੇ ਵੀ ਐਸਸੀ ਬੀਸੀ ਦਾ ਮਸਲਾ ਹੈ ਨਹੀਂ, ਮਸਲੇ ਬਹੁਤ ਹੈ।
ਜੀ।
ਪਰ ਇਹ ਸਾਡੇ ਗਰੀਬਾਂ ਨੂੰ ਚਾਹੀਦਾ, ਅਸੀਂ ਤਾਂ ਪਹਿਲਾਂ ਮੋਹਰ ਲਾ ਦਿੰਨੇ ਆ ਫਲਾਨੇ ਸਰਪੰਚ ਨੂੰ ਜਿਤਾਉਣਾ ਜੀ, ਉਹ ਕਰਨਾ ਜੀ, ਉਹ ਕਰਨੇ ਨੂੰ। ਅੱਜ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕੌਣ ਸਾਡੇ ਨਾਲ ਖੜਾ, ਕੌਣ ਸਾਡੇ ਪਾਸੇ ਆ।
ਹੂੰ ਹਾਂਜੀ।
ਪਹਿਲਾਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ।
ਜੀ।
ਠੀਕ ਆ ਜੀ, ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ ਜੀ, ਪਹਿਲੇ ਸਾਨੂੰ ਤਾਂ ਛੱਪੜ ਨੇ ਮਾਰ ਧੱਕਿਆ ਜੀ ਸਾਨੂੰ, ਠੀਕ ਆ, ਬਣਨਾ ਤਾਂ ਸਾਨੂੰ ਚੰਗੀ ਚੀਜ਼ ਬਣੇ ਸਾਡੇ ਬੱਚਿਆਂ ਬਾਰੇ।
ਹੂੰ ਬੇਬੇ ਜੀ, ਕਿ ਤੁਸੀਂ ਇੱਥੇ ਡੰਪ ਬਣਨ ਤੋਂ ਰੋਕ ਰਹੇ ਆ, ਪੰਚਾਇਤ ਕੀ ਕਹਿੰਦੀ ਆ?
ਹਾਂਜੀ। ਪੰਚਾਇਤ ਜੀ ਆਂਹਦੇ ਕਿ ਵੀ ਬਸ ਵੀ ਇੱਥੇ ਹੀ ਬਣਾਉਣਾ ਤੇ ਇੱਥੇ ਹੀ ਬਣਨਾ ਚਾਹੁੰਦੇ ਹੈਗੇ, ਤੇ ਅਸੀਂ ਤਾਂ ਐਂ ਹੱਥ ਬੰਨ੍ਹ ਕੇ ਆਨੇਗੇ ਵੀ ਸਾਡੇ ਇੱਥੇ ਨਾ ਬਣੇ।
ਅੱਛਾ। ਹੂੰ ਜੀ।
ਸਾਡੀ ਤਾਂ ਉਮਰ ਚਲੋ ਜੀ ਬੀਤ ਗਈ, ਜਿਹੜੇ ਹੁਣ ਛੋਟੇ ਛੋਟੇ ਬੱਚੇ ਗੇ ਇਹਨਾਂ ਨੂੰ ਬਿਮਾਰੀਆਂ ਲੱਗਣਗੀਆਂ, ਕਿੱਥੋਂ ਸਾਡੇ ਬੱਚੇ ਸਾਡੇ ਕਿੱਥੋਂ ਇਲਾਜ ਕਰਾਉਣਗੇ ਤੇ ਕੀ ਵਿਚਾਰੇ ਕਰਨਗੇ?
ਹੂੰ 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 ਹੂੰ
ਅਸੀਂ ਕਰ ਨਹੀਂ ਸਕਦੇਗੇ ਜੀ ਇੰਨਾ, ਤੇ ਅਸੀਂ ਤਾਂ ਵੀ ਆਹ ਰੋਕ ਸਕਦੇ ਹਾਂ ਇੱਥੇ ਵੀ ਚੱਲ ਵੀ ਸਾਡੇ ਇੱਥੇ ਨਾ ਬਣੇ।
ਨਾ ਬਣਿਆ। ਇੱਥੇ ਇੱਥੇ ਪਹਿਲਾਂ ਦੱਸਦੇ ਆ ਵੀ ਤੁਹਾਨੂੰ ਛੱਪੜ ਤੋਂ ਵੀ ਪ੍ਰੋਬਲਮ ਹੈਗੀ ਆ ਜੀ।
ਹਾਂਜੀ ਹਾਂਜੀ, ਬਹੁਤ ਜੀ ਬਹੁਤ। ਆਹੀ ਸਾਡਾ ਘਰ ਆਵੇ ਨਾਲ ਹੀ, ਤੇ ਜਦੋਂ ਇਧਰੋਂ ਹਵਾ ਜਾਂਦੀ ਹੈਗੀ ਤੇ ਸਾਰਾ ਗੰਦ ਦਾ ਮੁਸ਼ਕ ਸਾਡੇ ਘਰਾਂ 'ਚ ਜਾਂਦਾ ਤੇ ਜਵਾਕ ਬਿਮਾਰ ਹੋ ਜਾਂਦੇ ਆ ਜੀ, ਬੱਚੇ ਛੋਟੇ ਛੋਟੇ
ਹਾਂਜੀ। ਹੂੰ ਹੂੰ ਹੂੰ
ਗਰਮੀ ਦੇ ਮਹੀਨੇ ਰੋਟੀ ਨਹੀਂ ਖਾਂਦੇ ਜੀ,
ਬੱਚੇ ਆ ਗਰਮੀ ਦੇ।
ਕਿਵੇਂ ਜੀ?
ਗਰਮੀ ਦੇ ਮਹੀਨੇ ਰੋਟੀ ਨਹੀਂ ਖਾਂਦੇ ਜਦੋਂ ਮੁਸ਼ਕ ਆਉਂਦਾ ਗਾ, ਤੇ ਬੱਚੇ ਉਵੇਂ ਹੋ ਪੈ ਜਾਂਦੇ ਤੇ ਬਿਮਾਰ ਹੋ ਜਾਂਦੇ ਜਦੋਂ ਗਰਮੀ ਪੈ ਜਾਂਦੀ ਹੈ।
ਹੂੰ ਹੂੰ
ਹੈਂ, ਰੋਟੀ ਪਾਣੀ ਤਾਂ ਖਾਂਦੇ ਹੀ ਨਹੀਂ ਇੱਥੇ।
ਤੇ ਘਰਾਂ ਦੇ ਵਿੱਚ ਡੰਪ ਬਣ ਗਿਆ ਤਾਂ ਫਿਰ ਹੋਰ ਬੁਰਾ ਹਾਲ ਹੋਊ।
ਹਾਂ, ਉਦੋਂ ਵੀ ਬੁਰਾ ਹਾਲ ਹੋ ਜਾਊਗਾ।
ਹੂੰ
ਹੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇੱਥੇ ਅਸੀਂ ਸੁਬਾਹ ਆਏ ਸੀਗੇ ਜੀ, ਤੇ ਅਸੀਂ ਆਖਿਆ ਵੀ ਇੱਥੇ ਤੇ ਤਾਂ ਸਾਨੂੰ ਲਿਖਤੀ ਰੂਪ ਦਿਓ ਵੀ ਇਹਦਾ ਹੱਲ ਹੈਗਾ ਕੋਈ।
ਹਾਂਜੀ। ਹੂੰ ਹੂੰ
ਇੱਥੇ ਤੁਸੀਂ ਕਿਰਾਂ ਬਣਾ ਕੇ ਤੁਰ ਜਾਓਗੇ ਵੀ ਇਹ ਤੋਂ ਚੱਕੂਗਾ ਕੌਣ ਗੰਦ?
ਹੂੰ
ਫੇਰ ਕਹਿੰਦੇ ਇਹਦਾ ਬਣ ਕੇ ਹਟੂਗਾ ਵੀ ਤੂੰ। ਮੈਂ ਕਿ ਤੂੰ ਕਿਉਂ?
ਕੌਣ ਕਹਿੰਦਾ ਜੀ ਤੁਹਾਨੂੰ?
ਤੇ ਸਰਪੰਚ ਵੀ ਆਇਆ ਸੀ ਨਾਲ, ਉਹਦੇ ਹੋਰ ਬੰਦੇ ਆਏ ਸੀਗੇ, ਜਿੰਨਾ ਕੋਈ ਉਹ ਹੈ ਲੈਣ ਦੇਣ ਹੈ ਨਹੀਂ ਸੀਗਾ।
ਅੱਛਾ। ਹੂੰ
ਸਾਰੇ ਕਹਿੰਦੇ ਵੀ ਇੱਥੇ ਬਣ ਕੇ ਹਟੂਗਾ, ਤੁਸੀਂ ਰੋਕਣ ਵਾਲੇ ਕੌਣ ਹੁੰਦੇ?
ਹੂੰ
ਮੈਂ ਕੋਈ ਗੱਲ ਨਹੀਂ। ਅਸੀਂ ਘਰੇ ਇਹ ਸਾਰੇ ਨਰੇਗਾ ਤੇ ਗਏ ਸੀਗੇ ਸਾਰੇ ਘਰ, ਤੇ ਘਰੇ 'ਚ ਕੋਈ ਹੈ ਨਹੀਂ ਸੀ, ਅਸੀਂ ਮੁੰਡੇ ਮੁੰਡੇ ਸੀਗੇ।
ਹੂੰ
ਸਾਨੂੰ ਇਹ ਗੱਲ ਕਹਿ ਕੇ ਇਹ ਤੇ ਬਣਾ ਕੇ ਹੀ ਛੱਡਾਂਗੇ।
ਹੂੰ
ਅਸੀਂ ਆਖਿਆ ਵੀ ਪਿੰਡ 'ਚ ਪਹਿਲਾਂ ਪਹਿਲਾਂ ਪਿੰਡ 'ਚ ਬਣਾਓ, ਫਿਰ ਸਾਡੇ ਬਣਾ ਦਿਓ ਕੋਈ ਵੀ ਗੰਦ। ਆਹ ਦੇਖੋ, ਮੈਂ ਕਿਹਾ ਤੁਹਾਡਾ ਸਾਰਾ ਪਾਣੀ ਗੰਦਾ ਪਾਣੀ ਇੱਥੇ ਆ ਰਿਹਾ, ਉਧਰੋਂ ਤੁਸੀਂ ਬੰਦ ਕਰੀ ਜਾਂਦੇ ਆ, ਸਾਡੇ ਘਰਾਂ 'ਚ ਤੁਸੀਂ ਗੰਦ ਪਾਈ ਜਾਂਦੇ ਆ।
ਹੂੰ ਜੀ। ਘਰ ਵੀ ਇੱਥੋਂ ਕੋਈ ਬਹੁਤੀ ਦੂਰ ਨਹੀਂ ਆ, ਸਾਹਮਣੇ ਕੈਮਰਾਮੈਨ ਨੂੰ ਕਹੋ ਦਿਖਾ ਦੇ ਸਾਹਮਣੇ ਘਰ, ਇਧਰੋਂ ਕੈਮਰਾ ਚੱਕ ਕੇ ਦਿਖਾ ਦਿਓ ਜੇ ਬਾਈ, ਕੋਈ ਬਹੁਤੀ ਦੂਰ ਘਰ ਨਹੀਂ, ਬਿਲਕੁਲ ਨਜ਼ਦੀਕ ਘਰ ਨੇ।
ਇੱਥੇ ਵੀ ਆ ਨਾਲ ਨਾਲ ਘਰ ਹੀ ਆ, ਸਾਰੇ ਨਾਲ ਨਾਲ ਘਰ। ਹਾਂਜੀ ਹਾਂਜੀ, ਆਹ ਦੇਖੋ ਜੀ, ਸਾਰੇ ਨਾਲ ਨਾਲ ਘਰ ਆ। ਇੱਥੇ ਬੁਰਾ ਹਾਲ ਹੋ ਜਾਂਦਾ ਜੀ, ਸਾਰਾ ਗੰਦਾ ਪਾਣੀ ਪਿੰਡ ਦਾ ਇੱਥੇ ਇਕੱਠਾ ਕੀਤਾ ਹੋਇਆ ਹੈ।
ਹੂੰ ਹੂੰ
ਜੋ ਵੀ ਆ ਉਧਰੋਂ ਬੰਦ ਕਰੀ ਆਉਂਦੇ ਆ, ਇੱਥੇ ਆ ਕੇ ਸਾਰਾ ਇੱਥੇ ਆ ਕੇ ਨਿਕਾਸ ਕਰਤਾ।
ਜੀ।
ਤੇ ਆਹ ਵੀ ਜੋ ਜਿਹੜੀ ਗੰਦੀ ਚੀਜ਼ ਬਣਨੀ ਉਹ ਪਹਿਲਾਂ ਵਿਹੜੇ 'ਚ ਏਸੀ ਕੋਟੇ ਦੇ ਵਿੱਚ ਬਣਨੀ ਆ, ਦੂਜੀ ਜਿਹੜੀ ਚੰਗੀ ਚੀਜ਼ ਬਣਨੀ ਉਹ ਪਿੰਡ ਦੇ ਪਾਸੇ ਬਣਨੀ ਆ।
ਨਹੀਂ ਜੀ, ਅਸੀਂ ਸਰਪੰਚ ਕੋਲੇ ਜਾ ਕੇ ਆਏ ਆ। ਸਰਪੰਚ ਨੂੰ ਪਿਆਰ ਨਾਲ ਕਿਹਾ, ਤੁਸੀਂ ਇੱਥੇ ਨਾ ਬਣਾਓ, ਨਾ ਬਣਾਓ। ਉਹ ਕਹਿੰਦਾ ਜਿੰਨਾ ਮਰਜ਼ੀ ਵਾਹ ਲਾ ਲਓ, ਅਸੀਂ ਬਣਾ ਕੇ ਹੀ ਛੱਡਾਂਗੇ ਇੱਥੇ ਆਂਦੇ। ਤੇ ਕੋਈ ਚੰਗੀ ਚੀਜ਼ ਬਣਾ ਦੇਣ ਸਾਡੇ ਬੱਚਿਆਂ ਵਾਸਤੇ।
ਚੰਗੀ ਚੀਜ਼ ਕਿਹੋ ਜਿਹੀ ਹੁਣ ਮੰਗਦੇ ਹੋ ਤੁਸੀਂ?
ਕੋਈ ਪਾਰਕ ਬਣਾ ਦੇਣ ਬੱਚਿਆਂ ਵਾਸਤੇ ਖੇਡਣ ਵਾਸਤੇ, ਤੇ ਜਿਹੜੀ ਚੰਗੀ ਚੀਜ਼ ਆ ਉਹ ਤਾਂ ਉੱਧਰ ਬਣਾ ਲੈਂਦੇ।
ਸਹੀ ਹੈ।
ਡਾਕਘਰ ਪਿੰਡ ਤੋਂ ਬਾਹਰ-ਬਾਹਰ ਕਦੇ ਕਿਸੇ ਦੇ ਘਰੇ, ਕਦੇ ਕਿਸੇ ਦੇ ਘਰੇ ਹੁੰਦਾ, ਉਹ ਇੱਥੇ ਨਹੀਂ ਬਣ ਸਕਦਾ ਕੁਝ ਵੀ ਸਾਡੇ।
ਡਾਕਘਰ ਤੁਹਾਡੇ ਪਿੰਡ 'ਚ ਹੈ ਨਹੀਂਗਾ?
ਹੈਗਾ ਜੀ, ਉਹ ਕਿਸੇ ਦੇ ਘਰੇ ਆ, ਉਹ ਕਿਸੇ ਕਦੇ ਕਿਤੇ ਰੱਖ
ਉਹ ਕਿਤੇ ਕਿਤੇ ਰੱਖ ਲੈਂਦੇ ਚੱਕ ਕੇ।
ਨਹੀਂ, ਇਹ ਗੱਲ ਇਹ ਗੱਲ ਵੱਖਰੀ ਹੈ।
ਲੈਂਦੇ ਆ।
ਪਤਾ ਕੀ, ਜਿਹੜੇ ਪੈਸੇ ਆਉਂਦੇ ਸਰਕਾਰ ਵੱਲੋਂ, ਸੈਂਟਰ ਤੇ ਸਰਕਾਰ ਦੀਆਂ ਸਕੀਮਾਂ ਹੁੰਦੀਆਂ, ਇਹ ਐਸ ਖਾਤਰ ਹੀ ਆਏ ਹੋਣਗੇ, ਉਹ ਉੱਥੇ ਹੀ ਲੱਗਣਗੇ ਤੇ ਡਾਕਖਾਨੇ ਖਾਤਰ ਉਹਨਾਂ ਨੂੰ ਉੱਥੇ ਲੱਗਣਗੇ। ਚੱਲ ਜਗ੍ਹਾ ਦੀ ਗੱਲ ਹੈ, ਜਿਵੇਂ ਜਗ੍ਹਾ ਦੀ ਸਿਲੈਕਸ਼ਨ ਕਿੱਥੇ ਕਰਨੀ ਹੈ, ਇਹਨਾਂ ਨੇ ਜਗ੍ਹਾ ਗਲਤ ਚੁਣ ਲਈ, ਗਦਾ ਜਗ੍ਹਾ ਬਾਹਰ ਚੁਣਨੀ ਸੀ।
ਜਗ੍ਹਾ ਸਰ ਬਹੁਤ ਪਈ ਇੱਧਰ ਭਗਤੂਆਣੇ ਦੇ ਰਸਤੇ ਤੇ ਹੈਗੀ, ਉੱਥੇ ਚਲੇ ਜਾਣ, ਬਣਾ ਲੈਣ ਉੱਥੇ।
ਹੁਣ ਜੇਕਰ ਬਣ ਜਾਂਦਾ ਫਿਰ
ਫਿਰ ਅਸੀਂ ਸਰ ਡਟ ਕੇ ਮੁਕਾਬਲਾ ਕਰਾਂਗੇ, ਅਸੀਂ ਨਹੀਂ ਬਣਨ ਦੇਣਾ ਸੀ ਇਹਨਾਂ ਦਾ।
ਨਹੀਂ ਬਣਨ ਦੇਣਾ ਜੀ।
ਤੁਹਾਡਾ ਮੈਂਬਰ ਤੁਹਾਡੇ ਨਾਲ ਕਿਉਂ ਨਹੀਂਗਾ?
ਸਰ ਮੈਂਬਰ ਸਾਡੇ ਨਵੇਂ ਬਣੇ ਆ, ਉਹ ਸਾਰੇ ਉੱਧਰ ਆ, ਤੇ ਪੁਰਾਣਾ ਮੈਂਬਰ ਆ ਸਾਡੇ ਨਾਲ ਤਾਂ ਖੜਾ ਜੀ।
ਹਾਂ, ਕਿਹੜਾ ਇਹ ਮੈਂਬਰ ਸਾਹਿਬ ਆ?
ਆ ਸਾਡੇ ਪੁਰਾਣਾ ਮੈਂਬਰ ਆ।
ਹਾਂਜੀ,
ਹਾਂਜੀ,
ਮੈਂਬਰ ਸਾਹਿਬ, ਕੀ ਲੱਗਦਾ ਜਿਹੜੇ ਹੁਣ ਨਵੇਂ ਮੈਂਬਰ ਤੁਹਾਡੇ ਨਾਲ ਕਿਉਂ ਨਹੀਂ ਗਏ?
ਨਹੀਂ ਆਏ ਜੀ, ਉਹ ਚ- ਉਹਦੇ ਮਗਰ ਹੀ ਲੱਗੇ ਫਿਰਦੇ ਸਰਪੰਚ ਦੇ ਜੀ।
ਉਹ ਤਾਂ ਜਿਵੇਂ ਸਰਪੰਚ ਕਹਿੰਦਾ ਉਵੇਂ ਕਰਦੇ ਤਾਂ।
ਹੁਣ ਅਸੀਂ ਸੱਦ ਕੇ ਆਏ ਸੀਗੇ, ਕਹਿੰਦੇ ਅਸੀਂ ਨਹੀਂ ਜਾ ਸਕਦੇ। ਇਹਨਾਂ ਨੇ ਮੈਨੂੰ ਆਵਾਜ਼ ਮਾਰੀ, ਮੈਂ ਇਹਨਾਂ ਦੇ ਨਾਲ ਤੁਰੀ ਹਾਂ ਜੀ। ਹਾਂਜੀ, ਹੁਣ ਵੀ ਇਹਨਾਂ ਦੇ ਨਾਲ ਹੀ ਖੜੇ ਆ ਜੀ ਅਸੀਂ, ਜਿੱਥੋਂ ਤੱਕ ਜਾਣਗੇ ਅਸੀਂ ਨਾਲ ਖੜਾਂਗੇ ਜੀ।
ਲੋਕ ਕਹਿੰਦੇ ਆ ਵੀ ਅਸੀਂ ਇੱਥੇ ਲੱਗਣ ਨਹੀਂ ਦੇਵਾਂਗੇ। ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ। ਇਧਰਲੇ ਪਾਸੇ ਜੇਬੀਸੀ ਮਸ਼ੀਨ ਨਾਲ ਨਿਉਆਂ ਪੱਟ ਗਿਆ। ਉਹ ਕਹਿੰਦੇ ਬਣੂ ਤਾਂ ਬਣੂ ਹੀ ਇੱਥੇ, ਪਰ ਇਹ ਗੰਦਗੀ ਵਾਲਾ ਇਹਨਾਂ ਗਰੀਬਾਂ ਦੇ ਘਰਾਂ 'ਚ ਕਿਉਂ ਬਣੂਗਾ? ਜੇ ਸਰਕਾਰੀ ਜ਼ਮੀਨ, ਪੰਚਾਇਤੀ ਜ਼ਮੀਨ ਬਾਹਰ ਪਈ ਆ ਤਾਂ ਉੱਥੇ ਬਣ ਸਕਦਾ, ਪਰ ਇੱਧਰਲੇ ਪਾਸੇ ਵੇਖੋ, ਇਹ ਗਰੀਬ ਲੋਕ ਆ, ਇਹ ਬੋਲ ਨਹੀਂ ਸਕਦੇ, ਤਾਂ ਕਰਕੇ ਇਹਨਾਂ ਦਾ ਜ਼ੋਰ ਨਹੀਂ ਹੁੰਦਾ। ਆ ਨਾਲ ਗਰੀਬਾਂ ਦਾ ਬਿਲਕੁਲ ਚੁੱਲ੍ਹਾ ਬਣਿਆ ਹੋ, ਮਾਤਾ ਖੜੀ ਸਾਡੀ, ਨਾਲ ਕੰਧ ਹੈ, ਪਰ ਇੱਥੇ ਕਹਿੰਦੇ ਗੰਦਗੀ ਵਾਲਾ ਜਿਹੜਾ ਪਲਾਂਟ ਆ ਉਹ ਇੱਥੇ ਹੀ ਲੱਗੂਗਾ। ਪਰ ਜਿੱਥੇ ਲੱਗੇ ਆ ਤੁਸੀਂ ਉੱਥੇ ਸਾਨੂੰ ਚੱਲਦਾ ਵਿਖਾਓ ਕਿਤੇ। ਪਿੰਡ ਸੇਵੇ ਵਾਲੇ ਦੇ ਵਿੱਚ ਬਣਿਆ, ਉਹ ਚੱਲਦਾ ਵਿਖਾਓ, ਕੀ ਉਹਦੇ ਵਿੱਚ ਗਿੱਲਾ ਸੁੱਕਾ ਕੂੜਾ ਜਾ ਕੇ ਪੈਂਦਾ? ਮੱਲਣ ਦੇ ਵਿੱਚ ਬਣਿਆ, ਦਿਖਾਓ ਸਾਨੂੰ ਉੱਥੇ ਕਿਤੇ ਗਿੱਲਾ ਸੁੱਕਾ ਕੂੜਾ ਪੈਂਦਾ। ਕਾਫੀ ਪਿੰਡਾਂ ਦੇ ਵਿੱਚ ਬਣਿਆ ਜਿੱਥੇ ਚੱਲਦਾ ਹੀ ਨਹੀਂਗਾ, ਪਰ ਸਰਕਾਰ ਦਾ ਗਿਆਰਾਂ ਬਾਰਾਂ ਲੱਖ ਰੁਪਏ ਇੱਥੇ ਖਰਚਾ ਜਾਂਦਾ, ਪਰ ਜਿਹੜੇ ਇਹਦੇ ਥੱਲੇ ਤੋਂ ਲੈ ਕੇ ਤਾਂ ਤੱਕ ਅਫਸਰ ਸਾਰੇ ਸ਼ਕਨ ਸ਼ਕਾਈਆ ਕਰਦੇ ਆ, ਕਿਉਂਕਿ ਖਾਨਾ ਪੂਰਤੀ ਕਰਦੇ, ਪਲਾਂਟ ਲਾਤਾ, ਦਿਖਾਤਾ ਕਾਗਜ਼ਾਂ 'ਚ ਜੀ ਉੱਥੇ ਪਲਾਂਟ ਲਾਇਆ ਜਾਂਦਾ, ਪਰ ਉਹ ਚੱਲਦਾ ਕਿਤੇ ਨਹੀਂਗਾ। ਉਹੀ ਇੱਥੇ ਹੋਣਾ ਇਹਨਾਂ ਗਰੀਬਾਂ ਲੋਕਾਂ ਦੇ ਘਰਾਂ 'ਚ। ਇਹਨਾਂ ਗਰੀਬਾਂ ਲੋਕਾਂ ਨਾਲ ਧੱਕਾ ਕਿਉਂ ਹੁੰਦਾ? ਕਿਉਂਕਿ ਇਹਨਾਂ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਤੁਹਾਡਾ ਨਾਲ ਘਰ ਆ ਬਿਲਕੁਲ, ਜੇ ਗੱਲ ਕਰੀਏ ਸਿਰਫ ਫੁੱਟ ਦੀ ਦੂਰੀ ਆ, ਫੁੱਟ ਦੀ ਨਹੀਂ ਕੰਧ ਸਾਂਝੀ ਆ, ਹਾਂ ਨਾਲ ਹੀ ਚੁੱਲ੍ਹਾ।
ਕੰਧ ਹੀ ਸੰਨ ਹੈ ਜੀ,
ਕੀ ਗੰਦਗੀ ਇਹ ਗਰੀਬਾਂ ਦੀ ਰੋਟੀ ਬਣਾਉਣਗੇ, ਉੱਥੇ ਘਰੇ ਉੱਡ ਕੇ ਜਾਇਆ ਕਰੂਗੀ?
ਰੋਟੀ ਖਾਧੀ ਜਾਊਗੀ ਜੀ। ਮੇਰਾ ਮੈਨੇਜਮੈਂਟ ਵਾਸਤੇ ਇਹੀ ਸਵਾਲ ਹੈ ਜੀ ਵੀ ਕਿਸੇ ਲੀਡਰ ਨੂੰ ਲਿਆ ਕੇ ਇੱਥੇ ਰੋਟੀ ਖਵਾਈਏ, ਉਹ ਰੋਟੀ ਖਾ ਲੂਗਾ? ਇੱਕ ਛੋਟਾ ਜਿਹਾ ਸਵਾਲ ਹੈ ਵੀ ਆਪਾਂ ਪਿੰਡ ਦੇ ਸਰਪੰਚ ਨੂੰ ਕਹਿ ਦਈਏ ਵੀ ਇਸ ਘਰੇ ਆ ਕੇ ਰੋਟੀ ਖਾ ਲਿਓ, ਰੋਟੀ ਖਾ ਲੂਗਾ? ਨਹੀਂ ਖਾਂਦਾ ਜੀ, ਕਿਉਂਕਿ ਗੰਦ ਹੀ ਇੰਨਾ ਆ ਰਿਹਾ ਇੱਥੇ। ਪਹਿਲਾਂ ਤਾਂ ਛੱਪੜ ਦਾ, ਦੂਸਰਾ ਹੁਣ ਸਿਰਫ ਦੋ ਫੁੱਟ ਦੀ ਦੂਰੀ ਹੈ ਜੀ।
ਨਹੀਂ, ਇੱਕ ਗੱਲ ਹੋਰ ਆ, ਇਹ ਜਦੋਂ ਪਾਸ ਹੁੰਦਾ ਇਹਦਾ ਨਕਸ਼ਾ ਬਣਦਾ, ਇਹ ਕਿਹੜੇ ਨੇ ਨਕਸ਼ਾ ਬਣਾਤਾ ਪੁੱਛਣ ਵਾਲਾ ਵੀ? ਪਾਸ ਹੋ ਕੇ ਪਹਿਲਾਂ ਨਕਸ਼ਾ ਬਣਦਾ ਵੀ ਫਲਾਨੀ ਜਗ੍ਹਾ ਤੇ ਬਣੂਗਾ, ਇੰਨਾ ਖਰਚਾ ਪਾਊਗਾ, ਸਾਰਾ ਕੁਝ ਬਣ ਕੇ ਜਾਂਦਾ, ਪਰ ਇਹ ਨਕਸ਼ਾ ਕਿਹੜੇ ਨੇ ਬਣਾ ਕੇ ਘੱਲਤਾ ਇੱਥੋਂ ਦਾ ਬਾਈ, ਪੁੱਛਣ ਵਾਲਾ ਹੋਵੇ।
ਇਹ ਤਾਂ ਗੱਲ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਇਹ ਡੇਢ ਕਿਲੋਮੀਟਰ ਰਿਹਾਇਸ਼ੀ ਏਰੀਏ ਦੇ ਸਾਈਡ ਤੇ ਹੁੰਦਾ। ਮੈਂ ਹਰਿਆਣੇ 'ਚ ਦੇਖ ਕੇ ਆਇਆ, ਮੈਂ ਅੰਦਾਣਾ ਪਿੰਡ ਆ, ਬਹੁਤ ਪਿੰਡ ਆ ਜਿਹੜੇ ਪੰਜਾਬ 'ਚ ਪੈਂਦੇ ਆ, ਵੈਸੇ ਪਿੰਡ ਪੰਜਾਬ 'ਚ ਪੈਂਦੇ ਆ ਤੇ ਰਿਹਾਇਸ਼ੀ ਏਰੀਆ ਹਰਿਆਣੇ ਦਾ, ਉਹ ਡੇਢ ਕਿਲੋਮੀਟਰ ਸਾਈਡ ਤੇ ਬਣਿਆ ਹੋਇਆ। ਗਿਆਰਾਂ ਲੱਖ ਵੀਹ ਹਜ਼ਾਰ ਰੁਪਏ ਦਾ ਪ੍ਰੋਜੈਕਟ ਹੈ ਇਹ। ਅਸੀਂ ਸਾਰਾ ਕੁਝ ਪਤਾ ਕਰਾਈ ਸਰਪੰਚ ਸਾਹਿਬ ਤੋਂ ਉੱਥੇ ਹਰਿਆਣੇ ਵਾਲੇ ਤੋਂ, ਕਹਿੰਦਾ ਵੀ ਗਿਆਰਾਂ ਲੱਖ ਵੀਹ ਹਜ਼ਾਰ ਦਾ ਪ੍ਰੋਜੈਕਟ ਹੈ ਇਹ। ਉਹ ਕਹਿੰਦਾ ਵੀ ਘੱਟੋ ਘੱਟ ਡੇਢ ਕਿਲੋਮੀਟਰ ਅਸੀਂ ਆਬਾਦੀ ਤੋਂ ਸਾਈਡ ਤੇ ਬਣਾਉਨੇ ਹੁੰਨੇ ਆ, ਕਿਉਂਕਿ ਸੁੱਕੇ ਕੂੜੇ ਦਾ ਤਾਂ ਕੋਈ ਡਰ ਨਹੀਂ, ਪਰ ਗਿੱਲੇ ਕੂੜੇ ਦਾ ਸਮੈਲ ਹੀ ਇੰਨੀ ਹੋਊਗੀ।
ਨਹੀਂ, ਸੁੱਕੇ ਦਾ ਵੀ ਹੈਗਾ, ਕਹਿੰਦੇ ਕੂੜਾ ਤਾਂ ਕੂੜਾ ਹੀ ਹੈ ਨਾ, ਚਾਹੇ ਗਿੱਲਾ ਚਾਹੇ ਸੁੱਕਾ।
ਕੂੜਾ ਤਾਂ ਕੂੜਾ ਹੀ ਹੈ ਜੀ। ਹਾਂ
ਪਰ ਮੈਂ ਇੱਥੋਂ ਹੈਰਾਨੀ ਦੀ ਗੱਲ ਹੈ, ਗਰੀਬ ਦੇ ਘਰ ਨਾਲ ਬਿਲਕੁਲ ਨਾਲ ਨਾ ਬਣਾਦਾ, ਬਣਾ ਕੇ ਵਿਖਾਓ ਕਿ ਤਕੜੇ ਘਰ ਦੇ ਨੇੜੇ। ਤੁਸੀਂ ਤਕੜੇ ਘਰ ਦੇ ਕਿਸੇ ਨਾਲ ਸੌ ਫੁੱਟ ਦੀ ਦੂਰੀ ਤੇ ਬਣਾ ਕੇ ਵਿਖਾਓ, ਹੁਣ ਚੀਕਾਂ ਨਾ ਕਢਾ ਦੇ ਅਗਲਾ। ਤੁਸੀਂ ਗਰੀਬ ਦੇ ਜਮਾਂ ਚੁੱਲ੍ਹੇ ਤੇ ਬਣਾਤਾ। ਮਾੜੀ ਮੋਟੀ ਸ਼ਰਮ ਚਾਹੀਦੀ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਸ਼ਰਮ ਚਾਹੀਦੀ ਆ, ਬਣਾਉਣ ਲੱਗਾ ਮਾੜਾ ਮੋਟਾ ਸੋਚ ਤਾਂ ਲੈਣਾ ਚਾਹੀਦਾ ਯਾਰ, ਗਰੀਬ ਹੈ ਇਹ ਬੋਲ ਨਹੀਂ ਸਕਦੇ ਸੀ ਤਾਂ ਕਰਕੇ ਬਣਾਉਂਦੇ ਇੱਥੇ।
ਇੱਕ ਹੋਰ ਆ ਜੀ, ਮੈਂ ਤਾਂ ਇਹੀ ਕਹਿੰਦਾ ਵੀ ਗਰੀਬਾਂ ਨੂੰ ਹੁਣ ਵੀ ਜਾਗੋ, ਜੇ ਹੁਣ ਵੀ ਇਕੱਠੇ ਹੋ ਜਾਣਗੇ ਤਾਂ ਇਹ ਸਾਰਾ ਕੁਝ ਸਿਸਟਮ ਜਿਹੜਾ ਆਪਣਾ ਪੰਜਾਬ ਗੌਰਮੈਂਟ ਆ ਜਾਂ ਜਿਹੜਾ ਕਰੈਕਸ਼ਨ ਵਾਲਾ ਸਿਸਟਮ ਸਿਸਟਮ ਹੈ ਨਾ, ਗਿਆਰਾਂ ਲੱਖ ਤੋਂ ਦੋ ਲੱਖ ਲਾ ਕੇ ਨੌ ਲੱਖ ਖਾਣ ਵਾਲਾ, ਇਹ ਫੇਰ ਹੀ ਖਤਮ ਹੋਊਗਾ ਜੇ ਗਰੀਬ ਏਕਾ ਕਰਨਗੇ। ਜੇ ਕੱਲ ਨੂੰ ਜਿੰਨੇ ਅਸੀਂ ਬੁਲਾ ਰਹੇ ਹਾਂ ਸਾਡੇ ਤੇ ਵਰਾਤੀ, ਤਾਂ ਫੇਰ ਤਾਂ ਗਰੀਬਾਂ ਦਾ ਇੱਥੇ ਬਣੂ ਹੀ ਬਣੂ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਗਰੀਬੋ ਏਕਾ ਕਰ ਲਓ, ਏਕਾ ਕਰ ਲਓ, ਏਕਾ ਕਰ ਲਓ, ਇੱਕ ਰਹੋ। ਜੇ ਇੱਕ ਰਹੋਗੇ ਤਾਂ ਇੱਥੇ ਤੁਹਾਡੇ ਕੁਝ ਵੀ ਨਹੀਂ ਬਣ ਸਕਦਾਗਾ। ਇਹ ਕਹਿੰਦੇ ਡੰਪ ਕਹਿੰਦੇ ਬਣਾਉਣਾ, ਉਹਨਾਂ ਨੂੰ ਕਹਿ ਵੀ ਤੁਸੀਂ ਆ ਕੇ ਇੱਥੇ ਇੱਟ ਵੀ ਰੱਖ ਕੇ ਵਿਖਾ ਦਿਓ। ਜੇ ਸਾਡਾ ਏਕਾ ਹੋਇਆ ਤਾਂ, ਜੇ ਆਪਾਂ ਪੰਜ ਉਂਗਲੀਆਂ ਜੇ ਇਕੱਠੀਆਂ ਹੋਣੀਆਂ ਤਾਂ ਘਸੁੰਨ ਬਣ ਜਾਂਦਾ, ਜਿਹਦੇ ਮਾਰਾਂਗੇ ਨਾ ਤਾਂ ਹਵਾ ਨਹੀਂ ਲੈਣ ਦਿੰਦਾ। ਜੇ ਕੱਲੀ ਉਂਗਲ ਮਾਰਾਂਗੇ ਤਾਂ ਅਗਲਾ ਉਂਗਲ ਫੜ ਕੇ ਤੋੜ ਕੇ ਪਾਸੇ ਮਾਰੂਗਾ। ਮੇਰੀ ਤਾਂ ਸਾਰੇ ਗਰੀਬਾਂ ਨੂੰ, ਸਾਰੇ ਜਿੰਨਾ ਵੀ ਸਾਰੇ ਭਰਾਵਾਂ ਨੂੰ ਸੋਨੂੰ ਇਹੀ ਹਦਾਇਤ ਆ ਵੀ ਇੱਥੇ ਗਰੀਬਾਂ ਦੇ ਘਰਾਂ 'ਚ ਨਾ ਬਣਨ ਦਿੱਤਾ ਜਾਵੇ। ਅਸੀਂ ਤਾਂ ਪਹਿਲਾਂ ਹੀ ਬਹੁਤ ਤਪਾਏ ਹੋਏ ਆ ਗੰਦੇ ਛੱਪੜ ਦੇ ਪਾਣੀ ਕਰਕੇ।
ਆਹ ਵੇਖ ਲਓ, ਇੱਧਰਲੇ ਪਾਸੇ ਨਿਉਂ ਕੱਢਤੀ ਤੇ ਆਹ ਗਰੀਬ ਦਾ ਘਰ ਆ ਇੱਧਰਲੇ ਪਾਸੇ। ਇੱਥੇ ਇਹ ਦੱਸਿਆ ਜਾ ਰਿਹਾ ਕਿ ਇਸ ਘਰ ਦੇ ਵਿੱਚ ਗਰੀਬ ਦੋ ਔਰਤਾਂ ਹੀ ਰਹਿੰਦੀਆਂ, ਸਿਰਫ ਮਰਦ ਨਹੀਂ ਹੈਗਾ, ਤਾਂ ਕਰਕੇ ਇਹਨਾਂ ਨਾਲ ਧੱਕਾ ਹੋ ਰਿਹਾ। ਜੇਕਰ ਮਰਦ ਹੁੰਦਾ ਮੂਹਰੇ ਡਾਂਗ ਖਿੱਚਣ ਵਾਲਾ, ਸ਼ਾਇਦ ਇਹ ਨਿਉਂ ਨਾ ਪੱਟੀ ਜਾਂਦੀ, ਕਿਉਂਕਿ ਇਹ ਔਰਤਾਂ ਸੀ, ਗਰੀਬ ਹੈ, ਬੋਲ ਨਹੀਂ ਸਕੀਆਂ ਤੇ ਇਹ ਕਹਿੰਦੇ ਇੱਥੇ ਹੀ ਬਣੂਗਾ। ਦੂਜੀ ਗੱਲ ਇਹ ਬਾਈ ਸਾਡੇ ਨਾਲ ਇਸ ਪਿੰਡ ਦਾ, ਇਹ ਤੋਂ ਵੀ ਕਹਾਣੀ ਸੁਣ ਲੈਂਦੇ ਸਾਰੀ। ਇਸ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਰਹਿੰਦਾ?
ਇਸ ਘਰ ਦੇ ਵਿੱਚ ਤਾਂ ਜੀ ਇੱਕ ਤਾਂ ਮਾਤਾ ਜੀ ਤੇ ਇੱਕ ਉਹਨਾਂ ਦੀ ਡੈਥ ਹੋ ਗਈ ਹੈ, ਉਹਨਾਂ ਦੀ ਵਾਈਫ ਆ ਗਈ, ਠੀਕ ਹੈ। ਇਹ ਆਹ ਇਹਨਾਂ ਦਾ ਘਰ ਦੇ ਹਾਲਾਤ ਵੇਖ ਲਓ ਕੀ ਹੈਗੇ ਜੀ, ਆਹ ਇਹਨਾਂ ਦੇ ਘਰ ਦੇ ਹਾਲਾਤ ਆ। ਇਹ ਬੰਦੇ ਨਰਮ ਹੈਗੇ ਤੇ ਇੱਥੇ ਤਾਂ ਹੀ ਇਹ ਚੀਜ਼ ਬਣ ਰਹੀ ਹੈਗੀ। ਇਹ ਡਾਂਗ ਵਾਲੇ ਹੁੰਦੇ ਨਾ ਤੇ ਮੇਰੇ ਹਿਸਾਬ ਨਾਲ ਦੋ ਕਿਲੋਮੀਟਰ ਬਾਅਦ ਦੂਰ ਵੀ ਨਹੀਂ ਬਣਾਉਂਦੇ ਸੀਗੇ। ਇਹਨਾਂ ਦੇ ਕੋਈ ਹੈ ਹੀ ਨਹੀਂਗਾ ਤੇ ਇੱਥੇ ਤਾਂ ਚੀਜ਼ ਬਣ ਰਹੀ ਹੈ, ਇੱਥੇ ਤਾਂ ਧੱਕਾ ਹੋ ਰਿਹਾ ਹੈਗਾ। ਇਹ ਤਕੜੇ ਘਰ ਦੇ ਨੇੜੇ ਬਣਾ ਕੇ ਵਿਖਾਉਣ। ਮੈਂ ਇਹਨਾਂ ਨੂੰ ਚੈਲੰਜ ਕਰਦਾ, ਸਾਡੇ ਪਿੰਡ ਦੇ ਵਿੱਚ ਕਿਸੇ ਦਾ ਵੀ ਤਕੜਾ ਘਰ ਹੈਗਾ, ਉੱਥੇ ਇਹ ਧੂੜ ਹੀ ਡਾ ਕੇ ਦਿਖਾ ਦੇਣ।
ਆਹ ਬਣਾਉਣੀਆਂ ਤਾਂ ਬਾਹਲੀ ਵੱਡੀਆਂ ਚੀਜ਼ਾਂ ਗਾ, ਤੇ ਪਰ ਗਰੀਬ ਕੋਲੇ ਬਣਾਉਂਦੇ ਤਾਂ ਉਹੀ ਪਹਿਲਾਂ ਹੀ ਮਰੇ ਹੈਗੇ, ਜਿਨ੍ਹਾਂ ਨੂੰ ਸ਼ਾਮ ਦੀ ਰੋਟੀ ਦਾ ਹੀ ਨਹੀਂ ਪਤਾ ਵੀ ਸਾਡੀ ਪੱਕੂਗੀ ਕਿ ਨਹੀਂ। ਜਦੋਂ ਘਰ 'ਚ ਬੰਦਾ ਹੀ ਹੈ ਨਹੀਂ ਕਮਾਉਣ ਵਾਲਾ, ਇਕੱਲੇ ਨਰੇਗਾ ਤੇ ਨਿਰਭਰ ਹੈਗੇ, ਉਹ ਵੀ ਕਿੰਨਾ ਕੁ ਕੰਮ ਚੱਲਦਾ ਹੈਗਾ, ਕਿਤੇ ਮਹੀਨੇ 'ਚ ਦੋ ਦਿਨ ਲਾ ਲੇ ਜਾਂ ਚਾਰ ਲਾ ਲੇ, ਬਸ ਇੱਥੋਂ ਤੱਕ ਹੀ ਹੈਗਾ।
ਨਹੀਂ, ਇੱਕ ਗੱਲ ਇਹ ਗੱਲ ਕਰਦੇ ਵੀ ਜਿਹੜਾ ਸਿਹਤ ਵਿਭਾਗ ਆ ਸਾਡਾ, ਉਹ ਵੀ ਕਿਤੇ ਨਾ ਕਿਤੇ ਸੁੱਤਾ ਪਿਆ। ਜਦੋਂ ਇਹ ਗਿੱਲਾ ਕੂੜਾ ਆਊਗਾ, ਸੁੱਕਾ ਕੂੜਾ ਆਊਗਾ, ਸਾਉਣ ਦੇ ਮਹੀਨੇ ਵਿੱਚ ਬਰਸਾਤ ਪਊਗੀ, ਇਹਨਾਂ ਲੋ ਜਿਹੜਾ ਕੂੜੇ ਦਾ ਮੁਸ਼ਕਾ ਘਰਾਂ 'ਚ ਜਾਊਗਾ, ਜਿਹਦੇ ਨਾਲ ਲੋਕਾਂ ਨੂੰ ਛੂਤ ਦੀਆਂ ਬਿਮਾਰੀਆਂ ਲੱਗਣਗੀਆਂ।
ਹਾਂਜੀ,
ਫਿਰ ਸਰਕਾਰ ਕੋਲ ਇਲਾਜ ਨੂੰ ਪਹਿਲਾਂ ਦਵਾਈਆਂ ਹੈ ਨਹੀਂ ਗੀਆਂ। ਇੱਕ ਗੰਦਗੀ ਦੇ ਢੇਰੇ ਲੋਕਾਂ ਦੇ ਗਰੀਬਾਂ ਦੇ ਘਰਾਂ 'ਚ ਤੁਹਾਡੇ ਬਣਾਈ ਜਾ ਰਹੀ ਹੈ।
ਸਰਕਾਰ
ਇਹ ਸਵਾਲ ਨਹੀਂ ਕਰੇ ਇਹਨਾਂ ਨੂੰ? ਜੇ ਸਾਡੇ ਲੋਕਾਂ ਨੂੰ ਬਿਮਾਰੀ ਲੱਗ ਗਈ, ਇਹਨਾਂ ਦਾ ਇਲਾਜ ਕੌਣ ਕਰਾਊਗਾ?
ਹਾਂਜੀ
ਮਹਿੰਗੇ ਇਲਾਜ ਆ।
ਮਹਿੰਗੇ ਇਲਾਜ ਹੈ ਜੀ। ਸਭ ਤੋਂ ਪਹਿਲਾਂ ਸਾਡੇ ਸਰਪੰਚ ਨੂੰ ਸ਼ਰਮ ਚਾਹੀਦੀ ਹੈ, ਏਦੂ ਵੱਧ ਸ਼ਰਮ ਸਾਡੇ ਮੈਂਬਰਾਂ ਨੂੰ ਚਾਹੀਦੀ ਹੈ। ਅਕਸਰ ਵਾਰਡ ਦੇ ਆ, ਘਰਾਂ ਦੇ ਹੈਗੇ, ਉਹਨਾਂ ਨੂੰ ਏਦੂ ਵੱਧ ਸ਼ਰਮ ਚਾਹੀਦੀ ਹੈ।
ਤੁਹਾਡੇ ਜਿਹੜੇ ਐਸਸੀ ਮੈਂਬਰ ਬਣਾਏ ਆ, ਤੁਸੀਂ ਵਾਰਡ ਦੇ ਸੁਣੇ ਆ, ਉਹ ਤੁਹਾਡੇ ਨਾਲ ਤੁਹਾਡੇ ਨਾਲ ਨਹੀਂ ਖੜੇ?
ਸਰਬਸੰਮਤੀ ਨਾਲ ਬਣੇ ਆ ਜੀ ਸਾਡੇ ਨਾਲ, ਸਾਨੂੰ ਨਹੀਂ ਲੱਗਦਾ ਸਾਡੇ ਨਾਲ ਖੜੇ ਆ ਜੀ, ਸਰਬਸੰਮਤੀ ਦੇ ਬਣੇ ਹੋਏ ਆ ਮੈਂਬਰ। ਸਾਡਾ ਸਾਰਾ ਪਿੰਡ ਕੱਲੇ ਸਾਡੇ ਸਰਪੰਚੀ ਦੀਆਂ ਵੋਟਾਂ ਹੋਣਗੀਆਂ।
ਕਿੰਨੇ ਮੈਂਬਰ ਆ ਤੁਹਾਡੇ?
ਸਾਡੇ ਐਸਸੀ ਕੋਟੇ ਦੇ ਮੇਰੇ ਹਿਸਾਬ ਨਾਲ ਤਿੰਨ ਚਾਰ ਮੈਂਬਰ ਹੋਣਗੇ।
ਟੋਟਲ ਕਿੰਨੇ ਆ?
ਟੋਟਲ ਤਾਂ ਮੇਰੇ ਹਿਸਾਬ ਨਾਲ ਸੱਤ ਹੈਗੇ ਹੈਗੇ ਆਪਣੇ, ਹਨਾ?
ਸੱਤ ਚਾਰ ਤੁਹਾਡੇ ਕੋਲੇ, ਬਹੁਮਤ ਤਾਂ ਤੁਹਾਡੇ ਕੋਲੇ ਆ।
ਸੱਤ। ਬਹੁਤ ਮਤਾ ਸਾਡੇ ਕੋਲੇ ਆ।
ਤੁਹਾਡੇ ਇਹ ਕੀ ਹੁੰਦਾ, ਜਿਹੜੇ ਤੁਹਾਡੇ ਐਸਸੀ ਲੋਕ ਆ, ਚਾਹੇ ਉਹ ਐਮਐਲਏ ਬਣ ਜੇ, ਚਾਹੇ ਮੰਤਰੀ ਬਣ ਜੇ, ਚਾਹੇ ਉਹ ਸਰਪੰਚ ਬਣ ਜੇ, ਚਾਹੇ ਮੈਂਬਰ ਬਣ ਜੇ, ਚੇਅਰਮੈਨ ਬਣ ਜੇ, ਕੁਝ ਹੀ ਬਣ ਜੇ, ਪਹਿਲਾਂ ਵੋਟਾਂ ਵੇਲੇ ਤੁਹਾਡੇ ਹੁੰਦੇ ਆ, ਵੋਟਾਂ ਲੈਣ ਤੋਂ ਪਹਿਲਾਂ ਜਦੋਂ ਉਹਨਾਂ ਕੋਲੇ ਪਾਵਰ ਆ ਜਾਂਦੀ ਸੱਤਾ ਦੀ, ਉਦੋਂ ਤੁਹਾਡੇ ਹੀ ਬੰਦੇ ਤੁਹਾਡੀ ਸਾਰ ਕਿਉਂ ਨਹੀਂ ਲੈਂਦੇ?
ਇਹਨਾਂ ਨੂੰ ਪਾਵਰ ਦਾ ਨਾ ਇਹਨਾਂ ਨੂੰ ਮਤਲਬ ਹੀ ਨਹੀਂ ਪਤਾ ਹੁੰਦਾ। ਅਸਲ ਵਿੱਚ ਇਹਨਾਂ ਨੂੰ ਪਾਵਰ ਦਾ ਮਤਲਬ ਨਹੀਂ ਪਤਾ ਹੁੰਦਾਗਾ। ਪਾਵਰ ਇਹਨਾਂ ਕੋਲੇ ਜਿਹੜੀ ਹੈਗੀ ਹੈਗੀ, ਇਹਨਾਂ ਨੂੰ ਆਪਦੀ ਪਾਵਰ ਦਾ ਹੀ ਨਹੀਂ ਪਤਾ। ਇਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ ਵੀ ਅਸੀਂ ਜੇ ਸਰਪੰਚ ਚਾਹੀਏ, ਸਾਡੇ ਨਾਲ ਸਰਪੰਚ ਹੈਗਾ, ਇਹ ਸਰਪੰਚ ਨਾਲ ਨਹੀਂ ਗੇ, ਇਹਨਾਂ ਕਰਕੇ ਸਰਪੰਚ ਆ। ਇਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਵੀ ਅਸੀਂ ਚਾਰ ਜਣੇ ਹੈਗੇ, ਜੇ ਚਾਰੇ ਅਸੀਂ ਇਹ ਗੱਲ ਕਹਿ ਦਈਏ ਸਾਡੇ ਏਰੀਏ 'ਚ ਕੋਈ ਵੀ ਚੀਜ਼ ਬਣਨੀ ਆ, ਸਾਥੋਂ ਪੁੱਛੇ ਬਿਨਾਂ ਪਹਿਲਾਂ ਉਹਨਾਂ ਕੋਲੇ ਗੱਲ ਜਾਣੀ ਚਾਹੀਦੀ ਆ, ਉਹ ਸਾਡੇ ਕੋਲੇ ਗੱਲ ਕਰਨ। ਇਹ ਜਿਹੜੇ ਮੈਂਬਰ ਬਣਦੇ ਆ, ਫਿਰ ਸਰਪੰਚ ਬਣਦੇ ਆ, ਫਿਰ ਐਮਐਲਏ ਬਣਦੇ ਆ, ਇਹ ਗਾਂਹ ਦੀ ਗਾਂਹ ਲੜੀ ਇਸੇ ਕਰਕੇ ਤਾਂ ਬਣਦੀ ਆ, ਨਹੀਂ ਤਾਂ ਸਿੱਧਾ ਹੀ ਸੀਐਮ ਕੋਲੇ ਜਾ ਵੜੇ। ਇਹ ਲੜੀ ਵਾਈਜ਼ ਕੰਮ ਚੱਲਦਾ, ਇਹਨਾਂ ਨੂੰ ਇਹ ਚੀਜ਼ਾਂ ਦੀ ਨੌਲੇਜ ਨਹੀਂ ਹੁੰਦੀ ਗੀ। ਇਹ ਬਸ ਇੱਕ ਹੁੰਦੇ ਹੈਗੇ ਗੱਲਾਂ 'ਚ ਆ ਜਾਂਦੇ ਆ, ਚਲੋ ਤੁਹਾਨੂੰ ਮੈਂਬਰੀ ਦੇ ਦਿੰਦੇ, ਤੁਹਾਨੂੰ ਸਰਪੰਚੀ ਦੇ ਦਿੰਦੇ ਆ। ਇਹਨਾਂ ਨੂੰ ਇਹ ਚੀਜ਼ਾਂ ਦੇ ਮੁੱਦਿਆਂ ਬਾਰੇ ਪਤਾ ਨਹੀਂ ਗਾ।
ਦਾਰਾ ਜੀ, ਸੁਣਨ ਚ ਗੱਲ ਆਈ ਆ ਵੀ ਇਹ ਮਾਤਾ ਦੀ ਨਾ ਤਾਂ ਕੋਈ ਪੈਨਸ਼ਨ ਲੱਗੀ ਆ, ਨਾ ਨਰੇਗਾ ਵਾਲਾ ਕਾਰਡ ਬਣਿਆ, ਇਹਨਾਂ ਨੂੰ ਰਾਸ਼ਨ ਵੀ ਨਹੀਂ ਪੂਰਾ ਮਿਲ ਰਿਹਾ, ਪਰ ਆਹ ਸਹੂਲਤ ਵਧੀਆ ਦੇਤੀ ਸਰਕਾਰ ਨੇ ਤੇ ਸਰਪੰਚ ਨੇ। ਆਪਾਂ ਭੈਣ ਨੂੰ ਪੁੱਛਣਾ ਚਾਹਾਂਗੇ ਵੀ ਸਰਪੰਚ ਤੁਹਾਡੇ ਘਰੇ ਵੋਟਾਂ ਮੌਕੇ ਆਇਆ ਹੋਊਗਾ।
ਭੈਣ ਵੀ ਸਿੱਧੀ ਆ ਕਹਿੰਦੇ ਥੋੜੀ ਜਿਹੀ।
ਚਲੋ ਕੋਈ ਗੱਲ ਨਹੀਂ, ਭੈਣ ਸਿੱਧੀ ਆ, ਬਾਕੀ ਉਹਦੇ ਬੱਚੇ ਤਾਂ ਨਹੀਂ ਸਿੱਧੇ। ਨਹੀਂ, ਬੱਚੇ ਭੈਣ ਹੈਗੀ ਆ ਇੱਕ, ਜਿਹੜਾ ਜਿਹੜਾ ਬੇਟਾ ਸੀ ਇਹਨਾਂ ਦੇ, ਉਹਨਾਂ ਦੇ ਘਰ ਵਾਲੀ ਆ, ਤਾਂ ਹੀ ਤਾਂ ਨੌ ਸੱਸ ਹੀ ਰਹਿੰਦੀਆਂ ਘਰੇ, ਠੀਕ ਆ ਨਾ? ਇਸ ਕਰਕੇ ਜਦੋਂ ਆਹ ਸਹੂਲਤਾਂ ਤਾਂ ਦੇ ਨਹੀਂ ਸਕੀ ਸਰਕਾਰ, ਤੇ ਚੱਲ ਸਰਪੰਚ ਨੇ ਵਧੀਆ ਕੀਤਾ ਜਿਹੜੀ ਆਹ ਸਹੂਲਤ ਦਿੱਤੀ ਇਹਨਾਂ ਨੂੰ, ਨਾਲ ਵੀ ਮੁਸ਼ਕ ਤਾਂ ਲੈ ਹੀ ਲੈਣਗੇ, ਹੋਰ ਚੀਜ਼ ਤਾਂ ਨਹੀਂ ਸਹੂਲਤ ਲੈਣ ਯੋਗ ਇਹ। ਤੇ ਇਹਨਾਂ ਦਾ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਤਾਂ ਇਹਨਾਂ ਦਾ ਨਰੇਗਾ ਵਾਲਾ ਕਾਰਡ ਤਾਂ ਬਣਵਾ ਦੇਣ, ਬਣਾ ਦੇਣ, ਚਾਹੇ ਸਰਪੰਚ ਹੀ ਹਿੰਮਤ ਕਰ ਲੇ ਵੀ ਇਹਨਾਂ ਦਾ ਨਰੇਗਾ ਵਾਲਾ ਕਾਰਡ ਬਣਾ ਦੇਣ, ਇਹਨਾਂ ਦੀ ਪੈਨਸ਼ਨ ਲਵਾ ਦੇਣ, ਇੰਨੀ ਕੁ ਤਾਂ ਕਿਰਪਾ ਕਰ ਦੇਣ, ਹੋਰ ਤਾਂ ਨਹੀਂ ਕੁਝ ਕਰਾ ਸਕਦੇ।
ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਤੁਸੀਂ ਇੱਥੇ ਆ ਕੇ ਆਵਾਜ਼ ਉਠਾਈ ਹੈ ਗਰੀਬਾਂ ਦੀ। ਮਿਹਰਬਾਨੀ।
ਸਰਪੰਚ ਸਾਹਿਬ ਨਾਲ ਗੱਲ ਹੋ ਰਹੀ ਜੀ ਮੇਰੀ?
ਹਾਂਜੀ ਬਾਈ ਜੀ।
ਅਵਤਾਰ ਸਿੰਘ ਸੱਚ ਦੀ ਪੜਤਾਲ ਤੋਂ ਪੱਤਰਕਾਰ ਗੱਲ ਕਰਦਾ ਜੀ।
ਹਾਂਜੀ ਅਵਤਾਰ ਸਿੰਘ ਜੀ।
ਉਹ ਠੀਕ ਠਾਕ ਹੈ ਜੀ?
ਠੀਕ ਹੈ, ਵਧੀਆ ਬਾਈ।
ਸਰਪੰਚ ਸਾਹਿਬ, ਮੈਂ ਤੁਹਾਡੇ ਪਿੰਡ ਆਇਆ ਸੀ ਕਵਰੇਜ ਕਰਨ ਅੱਜ, ਜਿਹੜਾ ਛੱਪੜ ਤੇ ਤੁਸੀਂ ਗਿੱਲੇ ਸੁੱਕੇ ਕੂੜੇ ਵਾਲਾ ਇੱਕ ਪਲਾਂਟ ਬਣਾ ਰਹੇ ਹੋ।
ਹਾਂ, ਉਹ ਸੈਂਟਰ ਸਰਕਾਰ ਦਾ ਪ੍ਰੋਜੈਕਟ।
ਜੀ, ਉਹ ਉਹ ਉਹਦੇ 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 ਬਾਰੇ ਜਾਣਕਾਰੀ ਲੈਣੀ ਸੀ ਜੀ ਮੈਂ ਤੁਹਾਥੋਂ।
ਦੱਸੋ ਜੀ ਤਾਰਾ ਜੀ।
ਉਹ ਕਿਸ ਤਰ੍ਹਾਂ ਬਣਾ ਰਹੇ ਹੋ? ਇਹ ਗਰੀਬ ਕਹਿੰਦੇ ਸਾਡੇ ਘਰਾਂ 'ਚ ਕਿਉਂ ਬਣਾਇਆ ਜਾ ਰਿਹਾ ਜੀ ਛੱਪੜ ਤੇ ਉਹ?
ਨਹੀਂ, ਪੰਜਾਬ ਪੰਚਾਇਤੀ ਥਾਂ, ਪੰਚਾਇਤ ਦੀ ਜਗ੍ਹਾ ਸ਼ਾਮਲਾਟ ਆ ਉਹ, ਹੋਰ ਜਗ੍ਹਾ ਹੀ ਹੈ ਨਹੀਂ ਕਿਤੇ।
ਨਹੀਂ, ਮੰਨ ਲਓ ਦੋ ਕਨਾਲਾਂ ਪਾਸੇ ਪਈ ਆ, ਜੇ ਪੰਚਾਇਤ ਦੀ ਥਾਂ ਤੁਹਾਡੇ ਨਾਲ ਅਸੀਂ ਐਗਰੀ ਹੈ ਵੀ ਪੰਚਾਇਤ ਦੀ ਜਗ੍ਹਾ 'ਚ ਹੀ ਬਣਨਾ, ਇਹ ਤਾਂ ਨਹੀਂ ਉਹ ਗਰੀਬਾਂ ਦੇ ਘਰਾਂ ਦੇ ਨਾਲ ਹੀ ਬਣਾ ਦੋ ਨਹੀਂ ਜਮਾਂ ਹੀ ਆਪਾਂ।
ਹਾਂਜੀ। ਨਹੀਂ, ਉਹ ਤਾਂ ਕੁਛ ਸਾਈਡ ਇਫੈਕਟ ਵੀ ਕੀ ਹੈ, ਕੁਛ ਨਹੀਂ ਹੁੰਦਾ, ਗਿੱਲੇ ਸੁੱਕੇ ਕੂੜੇ ਵਾਲਾ ਹੀ ਉਹ ਤਾਂ ਬਈ ਯਾਰ।
ਮਹਾਰਾਜ, ਇਹ ਐ ਥੋੜ੍ਹਾ ਵੀ ਉਹ ਗਿੱਲਾ ਕੂੜਾ ਜਿਹੜਾ ਤੁਸੀਂ ਬਣਾ ਰਹੇ ਹੋ ਗਰੀਬਾਂ ਦੇ ਘਰਾਂ 'ਚ ਨਾ ਉੱਡ ਕੇ ਜਾਊਗਾ ਉਹ।
ਨਹੀਂ ਗਰੀਬਾਂ
ਜਿਹੜਾ ਗਰੀਬ ਦੇ ਜਮਾਂ ਜਿਹੜੀ ਗਰੀਬ ਦੇ ਘਰ ਦੇ ਕੰਧ ਨਾਲ ਤੁਸੀਂ ਬਣਾਤਾ, ਚੁੱਲ੍ਹੇ ਨਾਲ ਬਣਾਤਾ ਉਹ।
ਨਹੀਂ ਨਹੀਂ, ਗਰੀਬਾਂ ਨੂੰ ਆਪਾਂ ਕਿਹੜਾ ਟਾਰਗੇਟ ਕਰਿਆ, ਜਾਣ ਕੇ ਕਰਿਆ ਯਾਰ, ਆਪਾਂ ਵੀ ਗਰੀਬਾਂ 'ਚ ਹੀ ਰਹਿੰਦੇ ਹਾਂ, ਅਸੀਂ ਕਿੱਥੇ ਰਹਿੰਦੇ ਹਾਂ, ਸਾਡੇ ਪਿੰਡ 'ਚ ਹੀ ਆ।
ਨਹੀਂ ਨਹੀਂ, ਉਹ ਤਾਂ ਉਹ ਤਾਂ ਵੇਖੋ ਸਰਪੰਚ ਸਾਹਿਬ, ਧੱਕਾ ਤੁਸੀਂ ਵੀ ਕਹਿ ਸਕਦੇ ਆ ਵੀ ਸਾਡੇ ਕੋਲ ਜਗ੍ਹਾ ਨਹੀਂ, ਕਿਤੇ ਬਾਹਰਲੀ ਜਗ੍ਹਾ ਦਿਓ ਸਾਨੂੰ, ਅਸੀਂ ਉੱਥੇ ਬਣਾਈਏ।
ਬਾਹਰ ਪੰਚਾਇਤ ਕੋਲ ਜਗ੍ਹਾ ਹੀ ਹੈ ਨੀ ਨਾ ਕਿਤੇ ਵੀਰੇ।
ਫਿਰ ਇਹ ਤਾਂ ਨਹੀਂ ਜੀ ਗਰੀਬਾਂ ਦੇ ਘਰਾਂ 'ਚ ਬਣਾ ਦਿਓ, ਜਗ੍ਹਾ ਤਾਂ ਹੋਰ ਵੀ ਪੰਚਾਇਤ ਕੋਲੇ ਹੋਊਗੀ, ਛੱਪੜ ਭਰ ਲਓ, ਛੱਪੜ ਭਰ ਲਓ, ਜਿਹੜਾ ਛੱਪੜ ਪਿਆ ਤੁਹਾਡੇ ਕੋਲ ਉਹਨੂੰ ਭਰ ਲਓ ਤੁਸੀਂ।
ਛੱਪੜ ਤਾਂ ਸਾਡੇ ਪਹਿਲਾਂ ਹੀ ਭਰੇ ਪਏ ਆ ਸਾਰੇ, ਸੁੱਖ ਨਾਲ ਛੱਪੜ ਹੀ ਰੁਕੇ ਵੇ ਆ।
ਹਾਂ, ਫਿਰ ਜਗ੍ਹਾ ਭਰ ਲਓ। ਇਹ ਇਹ ਤਾਂ ਸਰਪੰਚ ਸਾਹਿਬ ਤੁਸੀਂ ਮੰਨਦੇ ਹੋ, ਪਿੰਡ ਦੇ ਚੁਣੇ ਹੋ ਨੁਮਾਇੰਦੇ ਹੋ, ਵੀ ਗਰੀਬਾਂ ਨਾਲ ਧੱਕਾ ਇਹ?
ਹਾਂਜੀ ਹਾਂਜੀ। ਇਹ ਧੱਕਾ ਤਾਂ ਆਪਾਂ ਕਰਦੇ ਵੀ ਨਹੀਂ ਵੀਰੇ, ਧੱਕਾ ਕਿਉਂ ਕਰਨਾ ਕਿਸੇ ਨਾਲ।
ਨਹੀਂ, ਇਹ ਤਾਂ ਧੱਕਾ ਨਾ ਜਿਹੜਾ ਤੁਸੀਂ ਬਣਾ ਰਹੇ ਹੋ।
ਨਹੀਂ ਨਹੀਂ, ਕੋਈ ਧੱਕਾ ਨਹੀਂ ਯਾਰ, ਉਹਦਾ ਕੀ ਹੈ, ਗਿੱਲਾ ਕੂੜਾ ਸੁੱਕਾ ਕੂੜਾ, ਉਹ ਵੀ ਰੂੜੀਆਂ ਲੱਗੀਆਂ ਹੀ ਆ ਇੱਥੇ।
ਮਹਾਰਾਜ, ਇਹ ਗਿੱਲਾ ਕੂੜਾ, ਇਹ ਗਿੱਲਾ ਕੂੜਾ ਤੁਹਾਡੇ ਘਰ ਕੋਲੇ ਬਣ ਜੇ, ਤੁਸੀਂ ਬੰਨ ਦੇ ਦੋਗੇ?
ਤੇ ਮੇਰਾ ਘਰ ਵੀ ਛੱਪੜ ਤੇ, ਮੈਂ ਕਿਤੇ ਮੈਂ ਕਿਹੜਾ ਗੋਪਾਲ ਮੋਚਰ ਰਹਿੰਦਾ ਵੀਰੇ।
ਨਹੀਂ ਨਹੀਂ, ਜੇ ਤੁਹਾਡੇ ਸਾਉਣ ਦੇ ਮਹੀਨੇ 'ਚ ਜਦੋਂ ਬਰਸਾਤ ਪਊਗੀ, ਇਹਦਾ ਮੁਸ਼ਕ ਜਾਊ ਤੁਹਾਡੇ ਘਰਾਂ 'ਚ, ਤੁਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ ਆਪਾਂ ਇਹ ਚੀਜ਼?
ਤੇ ਸਾਡੇ ਸਾਡੇ ਹੁਣ ਸਾਰੇ ਛੱਪੜਾਂ ਦਾ ਮੁਸ਼ਕ ਆਉਂਦਾ ਹੀ ਘਰਾਂ 'ਚ ਬਈ, ਕਿੱਥੇ ਨਹੀਂ ਆਉਂਦਾ ਵੀਰੇ।
ਨਹੀਂ ਸਰਪੰਚ ਸਾਹਿਬ, ਚਲੋ ਅਸੀਂ ਤਾਂ ਤੁਹਾਡਾ ਪੱਖ ਲੈਣਾ ਸੀ, ਜਾਣਨਾ ਸੀ, ਇਹੀ ਜਾਣਕਾਰੀ ਲੈਣੀ ਸੀ ਤੁਹਾਡਾ, ਧੰਨਵਾਦ।
ਹਾਂ, ਨਹੀਂ ਨਹੀਂ, ਆਪਾਂ ਜਦ ਜੇ ਮਤਲਬ ਜੇ ਆਪਾਂ ਨਾ ਉਹ ਚੀਜ਼ ਹੈ ਨਾ, ਜੇ ਗਲਤ ਹੋਊ ਆਪਾਂ ਨਾ ਬਣਾਵਾਂਗੇ, ਏਡੀ ਗੱਲ ਨਹੀਂ ਹੈਗੀ ਹੁੰਦੀ।
ਨਹੀਂ ਨਹੀਂ, ਤੁਹਾਡਾ ਧੰਨਵਾਦ ਸਰਪੰਚ ਸਾਹਿਬ, ਪੱਖ ਲੈਣਾ ਸੀ, ਸਾਡਾ ਚਲਾਉਣਾ ਫਰਜ਼ ਬਣਦਾ ਸੀ। ਸਰਪੰਚ ਸਾਹਿਬ ਕੀ ਕਹਿੰਦੇ ਆ।
ਨਹੀਂ ਨਹੀਂ, ਕੋਈ ਨਹੀਂ ਤਾਰੇ ਭਾਈ, ਹੋਰ ਕੋਈ ਹੋਰ ਸੁਣਾ, ਚਾਹ ਪਾਣੀ ਸੇਵਾ ਦੱਸੋ।
ਓ ਓਕੇ ਸਰਪੰਚ ਸਾਹਿਬ, ਧੰਨਵਾਦ, thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਕੋਈ ਗੱਲ ਨਹੀਂ, ਜੇ ਲੋਕ ਲੋਕਾਂ ਦੀ ਸਹਿਮਤੀ ਨਾਲ ਹੀ ਸਾਰਾ ਕੁਛ, ਲੋਕ ਸਹਿਮਤ ਹੋਣਗੇ ਸਭ ਕੁਛ ਹੋਊਗਾ।
ਓਕੇ ਓਕੇ ਓ ਓਕੇ ਸਰਪੰਚ ਸਾਹਿਬ, ਓਕੇ, ਧੰਨਵਾਦ ਜੀ।
ਹਾਂ ਬਾਈ, ਲੋਕਾਂ ਦੀ ਸਹਿਮਤੀ ਨਾਲ ਬਾਈ।